ਬਹੁਤ ਵੱਡੇ ਵੱਡੇ ਅਫਸਰ ਵੀ ਆਉਂਦੇ ਆ ਜੀ।
ਹੂੰ।
ਆਹ ਮੋਦੀ, ਜੋਗੀ, ਹਿਮਾਚਲ ਦੇ ਮੁੱਖ ਮੰਤਰੀ ਜਦ ਵੀ ਧਰਨ ਪੈਂਦੀ ਆ, ਇੱਥੋਂ ਬੈਠੇ ਕੱਢ ਦਈਦੀ ਆ ਜੀ। ਸੁੱਤੇ ਪਏ ਹੁੰਦੇ, ਦਰਵਾਜ਼ਾ ਖੜਕਾਇਆ ਨਹੀਂ ਤਾਂ ਅਸੀਂ ਉੱਠੇ ਨਹੀਂ।
ਮਤਲਬ ਚਾਰ ਪੰਜ ਵਜੇ ਸ਼ੁਰੂ ਹੋਏ।
ਇਹ ਪੰਜ ਕੁ ਵਜੇ ਆ ਜਾਂਦੇ ਆ, ਪੰਜ ਕੁ ਵਜੇ ਯਾਨੀ ਕਿ ਆ ਜਾਂ ਸ਼ੁਰੂ ਹੋ ਜਾਂਦੇ ਆ ਬਸ।
ਪੰਜ ਕੁ ਵਜੇ ਆ ਜਾਂਦੇ ਆ, ਗੱਡੀਆਂ ਖੜ੍ਹ ਜਾਂਦੀਆਂ ਜੀ ਆ ਕੇ।
ਹਾਂ।
ਰਾਤ ਨੂੰ ਦਸ ਵੀ ਵੱਜ ਜਾਂਦੇ ਆ, ਕੋਈ ਟਾਈਮ ਨਹੀਂ, ਗਿਆਰਾਂ, ਕੋਈ ਕੋਈ ਜਿਵੇਂ ਕੰਮ ਤੋਂ ਕੋਈ ਲੇਟ ਆ ਗਿਆ, ਆ ਜਾਓ, ਕੋਈ ਗੱਲ ਨਹੀਂ।
ਕੋਈ ਟਾਈਮ ਨਹੀਂ। ਹੂੰ।
ਜਦੇ ਮੈਨੂੰ ਕਹਿੰਦਾ ਪਾਣੀ ਦਾ ਗਲਾਸ ਪੀਓ, ਸਕੂਲ ਨੂੰ ਹੱਥ ਲਾ ਕੇ ਭੱਜ ਕੇ ਗੇਟ ਨੂੰ।
ਹੂੰ।
ਮੈਂ ਟੀਚਰ ਮੰਨਦਾ ਸੀ ਅਜੇ ਜੀ।
ਹਾਂ।
ਮੈਂ ਜੇ ਸਹੀ ਨੇ ਗਿਆ ਉੱਥੇ ਪਾਣੀ ਪੀ ਕੇ ਆਇਆ, ਪਾਣੀ ਪੀ ਕੇ ਬਿੰਦਕ ਬਿਠਾ ਕੇ ਕਣਕੜਾ ਕੇ ਇਹਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ, ਹੱਥ ਨੂੰ ਢਿੱਡ ਬੋਲਣ ਲੱਗ ਗਿਆ, ਕੁਲ ਕੁਲ ਕਰਨ ਲੱਗ ਗਿਆ, ਰੋਟੀ ਵੀ ਰੱਜ ਕੇ ਖਾਧੀ ਚੱਲ।
ਕਿਆ ਬਾਤ,
ਲਾ ਖਾਵੇਂਗੀ, ਉਹ ਬੈਠੀ ਆ, ਪੁੱਛ ਲਓ ਉਹਨੂੰ, ਪੁੱਛ ਲਓ, ਖਾਂਦੀ ਆ, ਪੁੱਛ ਲਓ,
ਕਿਆ ਬਾਤ ਹੈ। ਖਾਂਦੇ ਹੋ ਹੁਣ ਤੁਸੀਂ? ਬਲ-
ਕੇਲੇ ਖਾਂਦੀ ਆ।
ਪੁੱਛ ਲਓ।
ਕਿਉਂ ਨਹੀਂ ਕਿਉਂ ਨਹੀਂ ਖਾਂਦੇ ਸੀ ਆਂਟੀ ਤੁਸੀਂ?
ਬਸ ਮੇਰੇ ਪੇਟ ਦਰਦ ਹੁੰਦਾ ਸੀਗਾ, ਖਾਣ ਤੋਂ ਬਾਅਦ ਉਲਟੀ ਲੱਗ ਜਾਂਦੀ ਸੀਗੀ ਤੇ ਮੈਂ ਖਾ ਹੀ ਨਹੀਂ ਸੀ ਸਕਦੀ, ਤੇ ਹੁਣ ਮੈਂ ਦੋ ਦੋ ਵੀ ਦਿਹਾੜੀ ਚ ਖਾ ਜਾਂਦੀ ਹਾਂ।
ਹੂੰ, ਖਾਣ ਤੋਂ ਬਾਅਦ। ਹੂੰ। ਹੂੰ। ਜੇਕਰ ਅਸੀਂ ਤੁਹਾਨੂੰ ਇਹ ਗੱਲ ਕਹੀਏ ਕਿ ਤੁਹਾਡਾ ਪੁਰਾਣੇ ਤੋਂ ਪੁਰਾਣਾ ਦਰਦ, ਚਾਹੇ ਉਹ ਦਰਦ ਚਾਰ ਸਾਲ, ਪੰਜ ਸਾਲ, ਛੇ ਸਾਲ, ਦਸ ਸਾਲ ਜਾਂ ਪੰਦਰਾਂ ਸਾਲ ਪੁਰਾਣਾ ਹੋਵੇ, ਉਹ ਠੀਕ ਹੋ ਜਾਵੇਗਾ ਕੇਵਲ ਇੱਕੋ ਵਾਰ ਦੇ ਵਿੱਚ, ਕਿਆ ਤੁਸੀਂ ਮੰਨੋਗੇ? ਸ਼ਾਇਦ ਨਾ ਮੰਨੋਗੇ, ਕਿਉਂਕਿ ਅੱਜ ਕੱਲ੍ਹ ਜੇ ਗੱਲ ਕਰੀਏ ਦਰਦ, ਗੋਡਿਆਂ ਦੇ ਦਰਦ, ਧਰਨ ਜਾਂ ਹੋਰ ਜਿਹੜੀ ਦਰਦਾਂ ਨੇ, ਕਾਫੀ ਲੋਕਾਂ ਨੂੰ ਦਿੱਕਤ ਦਿੱਕਤ ਆਉਂਦੀ ਹੈ ਕਿਉਂਕਿ ਖਾਣ ਪਾਣ ਚੇਂਜ ਹੋ ਗਿਆ ਹੈ। ਜਿਸ ਤੋਂ ਬਾਅਦ ਹੁਣ ਦੇਖਿਆ ਜਾ ਰਿਹਾ ਹੈ ਕਿ ਡਾਕਟਰਾਂ ਦੇ ਚੱਕਰ ਤਾਂ ਲੱਗ ਰਹੇ ਨੇ, ਪਰ ਡਾਕਟਰਾਂ ਤੋਂ ਬਾਅਦ ਜੇ ਵੈਦਾਂ ਦੀ ਗੱਲ ਕਰੀਏ ਤਾਂ ਵੈਦ ਇਸ ਦਾ ਬਹੁਤ ਪੱਕਾ ਤੇ ਇੱਕ ਵਾਰ 'ਚ ਸੋਲਿਊਸ਼ਨ ਕਰ ਰਹੇ ਨੇ। ਇਸੇ ਚੀਜ਼ ਨੂੰ ਦਿਖਾਉਣ ਲਈ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ, ਯਾਨੀ ਕਿ can TV Punjabi ਦੇ ਸਾਰੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ ਅਸੀਂ ਇੱਕ ਇਹੋ ਜਿਹੀ ਜਗ੍ਹਾ ਤੇ ਜਿੱਥੇ ਵੈਦ ਅ, ਹੈਗੇ ਨੇ। ਉਹਨਾਂ ਦੇ ਨਾਲ ਗੱਲ ਕਰੀਏ ਤਾਂ ਇੱਕੋ ਵਾਰ 'ਚ ਲੋਕਾਂ ਨੂੰ ਆਰਾਮ ਆਇਆ। ਇਹ ਉਹ ਜਗ੍ਹਾ ਹੈ, ਇਹ ਉਹ ਘਰ ਹੈ ਜਿੱਥੇ ਇਹ ਸਾਰਾ ਟਰੀਟਮੈਂਟ ਕੀਤਾ ਜਾਂਦਾ ਹੈ ਤੇ ਅੰਦਰ ਚੱਲਾਂਗੇ ਅਸੀਂ ਇੱਥੇ ਆਏ ਲੋਕਾਂ ਦੇ ਨਾਲ, ਜਿਹੜੇ ਮਰੀਜ਼ ਆਏ ਨੇ, ਪੁਰਾਣੇ ਤੋਂ ਪੁਰਾਣਾ ਦਰਦ ਜਿਹੜਾ ਠੀਕ ਹੋ ਰਿਹਾ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਜਿਹੜੇ ਪਹਿਲੀ ਵਾਰ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਅੱਜ ਇੱਕ ਵਾਰ 'ਚ ਕੀ ਫਰਕ ਪਿਆ ਉਹਨਾਂ ਨੂੰ। ਕਹਿੰਦੇ ਨੇ ਜਿਹੜੀ ਦਰਦ ਦਾ ਇਲਾਜ ਜਾਂ ਹੋਰ ਬਿਮਾਰੀ ਦਾ ਇਲਾਜ ਵੱਡੇ ਵੱਡੇ ਡਾਕਟਰ ਨਹੀਂ ਕਰ ਪਾਏ, ਉਹ ਇੱਕ ਵੈਦ ਦੇ ਵੱਲੋਂ ਕੀਤਾ ਜਾਂਦਾ ਹੈ। ਇਹ ਬਿਲਕੁਲ ਸੱਚ ਹੈ ਕਿਉਂਕਿ ਇਹ ਜਿਹੜੇ ਇੱਕ ਵੈਦ ਸਾਡੇ ਨਾਲ ਖੜੇ ਨੇ, ਉਹਨਾਂ ਦੇ ਕੋਲ ਦੂਰੋਂ ਦੂਰੋਂ ਦੀ ਲੋਕ ਆਉਂਦੇ ਨੇ ਤੇ ਹਰ ਇੱਕ ਮਰਜ਼ ਦੀ ਦਵਾ ਇੱਥੇ ਮਿਲ ਜਾਂਦੀ ਹੈ। ਗੱਲਬਾਤ ਕਰਾਂਗੇ ਅਸੀਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਅ, ਕੀ ਕਹਿਣਾ ਚਾਹੋਗੇ, ਕਿੰਨੇ ਟਾਈਮ ਤੋਂ ਪਹਿਲਾਂ ਤੋਂ ਤੁਸੀਂ ਅ, ਕੰਮ ਕਰ ਰਹੇ ਹੋ ਇੱਥੇ, ਲੋਕਾਂ ਦੀ ਸੇਵਾ ਕਰ ਰਹੇ ਹੋ?
ਸਾਡਾ ਸਾਡਾ ਚਾਚਾ ਜੀ ਕਰਦਾ ਹੁੰਦਾ ਸੀ ਪਹਿਲਾਂ ਜੀ, ਗੋਡੇ ਮੋਢੇ ਚਾੜ੍ਹਦਾ ਹੁੰਦਾ ਸੀ।
ਹੂੰ।
ਉਹ ਹੁਣ ਗੁਜ਼ਰ ਗਏ, ਮੈਂ ਕੰਮ ਛੱਡਤਾ ਸੀਗਾ।
ਹੂੰ।
ਫਿਰ ਪਿੰਡ ਦੇ ਬੰਦੇ ਆਉਣ ਲੱਗ ਗਏ, ਨੇੜੇ ਨੇੜੇ ਦੇ ਪਿੰਡਾਂ ਦੇ, ਮੈਂ ਕਰਦਾ ਰਿਹਾ ਅਤੇ ਹੁਣ ਮੈਂ ਜ਼ਿਆਦਾ ਹੋ ਗਿਆ।
ਹੂੰ।
ਸਕੂਲ ਕਰਦਾ ਰਿਹਾ, ਰੇਹੜੀ ਵੀ ਲਾਉਂਦਾ ਰਿਹਾ। ਉੱਥੇ ਮੈਂ ਕੰਬਲ ਜਿਹਾ ਵਿਛਾ ਲੈਣਾ, ਉੱਥੇ ਬੁੜੀਆਂ ਨੂੰ ਪਾ ਲੈਣਾ ਲੰਮਾ, ਚੱਲ ਕੱਢ ਦੇਣਾ।
ਹੂੰ।
ਉਹ ਹੁਣ ਸੰਗਤ ਪਰਦੇ ਵਾਲੀ ਕੰਮ ਆ ਜੀ ਇਹ। ਮੈਂ ਫਿਰ ਘਰੇ ਹੀ ਰੇਹੜੀ ਕਢਾਤੀ ਘਰੇ, ਹੁਣ ਮੈਂ ਇਹੀ ਕੰਮ ਕਰਦਾ।
ਹੂੰ।
ਸੰਗਤ ਬਹੁਤ ਜ਼ਿਆਦਾ ਆਉਣ ਲੱਗ ਗਈ, ਘਰੇ ਹੀ ਕੰਮ ਕਰਦਾ ਜੀ।
ਕਿਹੜੇ ਕਿਹੜੇ ਦਰਦ, ਕਿਸ ਕਿਸ ਤਰ੍ਹਾਂ ਦੇ ਦਰਦ ਦਾ ਇੱਥੇ ਹਰ ਤ- ਇਲਾਜ ਹੋ ਜਾਂਦਾ?
ਲੱਤਾਂ ਦੁਖਦੀਆਂ ਹੋਣ, ਕਬਜ਼ ਹੁੰਦੀ ਹੋਵੇ, ਗੈਸ, ਤੇਜ਼ਾਬ, ਰੋਟੀ ਨਹੀਂ ਖਾ ਹੁੰਦੀ ਹੁੰਦੀ, ਪਿੱਤੇ ਨੂੰ ਸੋਜ ਆ ਜਾਂਦੀ ਆ, ਸਰਮਾਈਕਲ, ਸਾਹ ਚੜ੍ਹਦਾ, ਅੱਖਾਂ ਦੇ ਥੱਲੇ ਕਾਲਾਪਨ ਆ ਜਾਂਦਾ, ਗਿੱਚੀ ਦੁਖਣ ਲੱਗ ਜਾਂਦੀ, ਜਿਹਨੂੰ ਸਰਮਾਈਕਲ ਕਹਿੰਦੇ।
ਹੂੰ। ਹੂੰ।
ਮੈਂ ਚਾਰ ਸਕਿੰਟ 'ਚ ਕਰਦਾ ਠੀਕ ਜੀ,
ਕਹਿੰਦੇ ਨੇ ਸਰਵਾਈਕਲ ਦਾ ਦਰਦ ਛੇਤੀ ਨਹੀਂ ਖਤਮ ਹੁੰਦਾ।
ਚਾਰ ਸਕਿੰਟ 'ਚ ਕਰਦੇ ਜੀ।
ਹੂੰ।
ਪੇਟ ਉੱਤੋਂ ਚੱਕਾਂਗੇ, ਨੁਕਸ ਗਾਇਬ ਹੋਊਗਾ।
ਪੱਕੀ ਗੱਲ ਹੈ?
ਹਾਂਜੀ, ਲੱਤਾਂ ਦੁਖਦੀਆਂ ਹੋਣ, ਜਿੰਨਾ ਮਰਜ਼ੀ ਦੁਖਦੀਆਂ ਹੋਣ, ਜਦੇ ਹਟਾਵਾਂਗੇ।
ਹੂੰ।
ਸਾਹ ਜਿੰਨਾ ਮਰਜ਼ੀ ਚੜ੍ਹਦਾ ਹੋਵੇ, ਜਦੇ ਹਟਾਵਾਂਗੇ। ਤਿੰਨ ਚੀਜ਼ਾਂ ਜਦੇ ਹਟਦੀਆਂ। ਮਣਕੇ ਜਿੰਨੇ ਮਰਜ਼ੀ ਹੋਣ, ਆਪੇ ਖੜਕਣਗੇ, ਮਣਕੇ ਨੂੰ ਹੱਥ ਨਹੀਂ ਲਾਇਆ ਕਦੇ।
ਹੂੰ।
ਢੁੰਡਰੀ ਹੋਵੇ, ਉਹ ਚੱਕ ਦਈਦੀ ਆ ਜੀ, ਜਦੇ ਚੱਕੀ ਦੀ ਆ, ਜਦੇ ਕਹੂ ਵੀ ਹਾਂ ਆਰਾਮ ਆ ਗਿਆ।
ਹੂੰ। ਹੂੰ।
ਆਹ ਚੱਕ ਚੱਕ ਕੇ ਲੈ ਕੇ ਆਉਂਦੇ ਆ ਮੇਰੇ ਕੋਲ, ਰੇਹੜੀਆਂ 'ਤੇ ਪਾ ਪਾ ਕੇ ਫਤਿਹ ਬੁਲਾ ਕੇ ਜਾਂਦੇ ਆ ਵੀ ਹਾਂ ਠੀਕ ਆ ਜੀ।
ਸਰਵਾਈਕਲ ਦਾ ਦਰਦ ਇਹੋ ਜਿਹਾ ਦਰਦ ਹੁੰਦਾ ਹੈ ਜੋ ਕਿ ਵੱਡੇ ਵੱਡੇ ਦੇ ਧੂਏ ਕਢਾ ਦਿੰਦਾ ਹੈ, ਤੇ ਤੁਸੀਂ ਕਹਿੰਦੇ ਹੋ ਆਪਾਂ ਤਿੰਨ ਤੋਂ ਚਾਰ ਸੈਕਿੰਡ 'ਚ ਠੀਕ ਕਰ ਦਿੰਦੇ ਹਾਂ। ਇਹ ਪੱਕਾ ਆ? ਪੱਕੀ ਪੱਕਾ ਵਾਅਦਾ ਆ?
ਹਾਂਜੀ, ਪੱਕਾ ਜੀ, ਪੱਕਾ ਇਲਾਜ ਆ ਜੀ।
ਜੇ ਕੋਈ ਆਵੇ ਸਾਡੀ ਵੀਡੀਓ ਦੇਖ ਕੇ?
ਹਾਂਜੀ, ਜਿਹੜਾ ਮਰਜ਼ੀ ਆਵੇ, ਜਦੋਂ ਮਰਜ਼ੀ ਆਵੇ, ਦਿਖਾਵਾਂਗੇ ਉਹਨੂੰ ਸਾਹਮਣੇ ਵੀ ਆ ਜਾਂਦਾ ਸਰਮਾਈਕਲ ਭੱਜਿਆ।
ਹੂੰ। ਹੂੰ।
ਪੇਟ ਤੋਂ ਕੱਢਾਂਗੇ ਨੁਕਸ, ਵੀਹ ਬਿਮਾਰੀਆਂ ਦਾ ਨੁਕਸ ਕੱਢੂ ਪੇਟ ਉੱਤੋਂ ਚਾਰ ਸਕਿੰਟ 'ਚ, ਚਾਰ ਸਕਿੰਟ 'ਚ ਕੱਢਾਂਗੇ ਪੇਟ ਉੱਤੋਂ।
ਹੂੰ। ਕਿਆ ਬਾਤ ਹੈ।
ਪਰ ਰੋਟੀ ਬੰਨ੍ਹ ਕੇ ਆਵੇ ਪੇਟ ਉੱਤੇ ਦੋ ਦਿਨ।
ਹੂੰ।
ਜਿਹੜੇ ਊਈਂ ਆ ਜਾਂਦੇ ਆ ਵੀ ਪੇਟ ਬਹੁਤ ਕੈੜਾ, ਉਹਨਾਂ ਦਾ ਨਹੀਂ ਹੁੰਦਾ।
ਹੂੰ।
ਦੋ ਦਿਨ ਰੋਟੀ ਬੰਨ੍ਹ ਕੇ ਆਵੇ, ਪੇਟ ਨਰਮ ਹੋ ਜਾਂਦਾ, ਦੋ ਚਾਰ ਸਕਿੰਟ 'ਚ ਚੱਕਿਆ ਜਾਂਦਾ ਜੀ, ਨਹੀਂ ਫਿਰ ਚੱਕ ਨਹੀਂ ਹੁੰਦਾ।
ਜਿਹੜੇ ਏਡੇ ਏਡੇ ਲੰਬੇ ਸਮੇਂ ਤੋਂ ਡਾਕਟਰਾਂ ਦੇ ਇਲਾਜ ਕਰਾ ਰਹੇ ਆ, ਜ਼ਿਆਦਾਤਰ ਸ਼ਹਿਰਾਂ 'ਚ ਦੇਖੀਏ ਡਾਕਟਰ ਦੇ ਮਗਰ ਪਏ ਹੋਏ ਆ ਕਿ ਸਾਡਾ ਠੀਕ ਹੀ ਨਹੀਂ ਹੋ ਰਿਹਾ।
ਵੱਡੀਆਂ ਵੱਡੀਆਂ ਨਰਸਾਂ ਆਉਂਦੀਆਂ ਜੀ ਸਾਡੇ ਕੋਲ, ਅਪੋਲੋ ਵਾਲੇ, ਸੀ ਐਮ ਸੀ ਵਾਲੇ, ਦੂਜੇ ਇਹ।
ਹੂੰ। ਹੂੰ। ਤੁਹਾਡੇ ਤੋਂ ਆ ਰਹੇ ਆ।
ਹਾਂਜੀ, ਫਿਰ ਬਾਅਦ 'ਚ ਦੱਸਦੇ ਆ ਵੀ ਸਾਡੇ ਕੋਲ ਅਸੀਂ ਵੀ ਡਾਕਟਰ ਨਾਲ ਸਾਡੇ ਤੋਂ ਇਲਾਜ ਨਹੀਂ ਹੋਇਆ, ਸਾਡਾ ਤੂੰ ਇਲਾਜ ਕਰਤਾ।
ਹੂੰ।
ਬਹੁਤ ਵੱਡੇ ਵੱਡੇ ਅਫਸਰ ਵੀ ਆਉਂਦੇ ਆ ਜੀ।
ਹੂੰ।
ਆਹ ਮੋਦੀ, ਜੋਗੀ, ਹਿਮਾਚਲ ਦੇ ਮੁੱਖ ਮੰਤਰੀ ਜਦ ਵੀ ਧਰਨ ਪੈਂਦੀ ਆ, ਇੱਥੋਂ ਬੈਠੇ ਕੱਢ ਦਈਦੀ ਆ ਜੀ।
ਹੂੰ।
ਇਲਾਜ ਤਾਂ ਬਹੁਤ ਕਰੀਦੇ ਆ, ਲੇਕਿਨ ਜਿਵੇਂ ਮੈਂ ਹੁਣ ਐਂ ਚੱਕਦਾ ਮੈਂ ਐਂ, ਉਹ ਦੁੱਧ ਦੀ ਵੀਡੀਓ ਜੀ ਪਾ ਕੇ ਹੋਰ ਹੀ ਪਾਸੇ ਲਵਾ ਦਿੰਦੇ, ਕਹਿੰਦੇ ਆਹ ਦੁੱਧ ਉਤਰਦਾ ਦੇਖ ਲਓ ਜੀ।
ਹੂੰ। ਹੂੰ।
ਉਹ ਬਹੁਤ ਮਾੜੀ ਗੱਲ ਆ, ਕਿਸੇ ਦੀ ਕੱਟ ਕੇ ਵੀਡੀਓ ਪਾਉਣੀ ਹੈ ਨਾ, ਉਹ ਮਾੜੀ ਗੱਲ ਆ।
ਹੂੰ।
ਦੁੱਧ ਜਨਾਨੀ ਦਾ ਉਤਰਦਾ ਨਹੀਂ ਹੋਵੇ, ਪਾਠ ਕਰੀਦਾ ਜਦੋਂ ਦੁੱਧ ਆ ਜਾਂਦਾ।
ਹੂੰ।
ਪਾਠ ਤਾਂ ਮੇਰੇ ਕੋਲ ਇੰਨੇ ਆ, ਬਹੁਤ ਜ਼ਿਆਦਾ ਆ, ਮੈਂ ਹੁਣ ਕਹਿੰਦਾ ਹੀ ਨਹੀਂ ਗਾ।
ਹੂੰ।
ਉਹ ਗਲਤ ਵੀਡੀਓ ਪਾ ਦਿੰਦੇ ਆ ਵੀ ਆਹ ਦੇਖੋ ਜੀ, ਮੈਂ ਐਂ ਕਰਦਾ। ਕਿਸੇ ਵਿੱਚ ਬੀਬੀ ਦੇ ਉਹਨੇ ਵੀਡੀਓ ਕੱਟ ਕੇ ਪਾ ਤੀ, ਦੇਖ ਕਹਿੰਦਾ ਦੁੱਧ ਆਉਂਦਾ ਆਹ ਕੱਟ ਕੇ ਪਾਈ ਹੋਈ ਆ।
ਹੂੰ। ਹੂੰ।
ਮੈਨੂੰ ਮੇਰੀ ਲੜਕੀ ਨੇ ਵੀ ਕਿਹਾ, ਕਹਿੰਦੀ ਡੈਡੀ ਆਹ ਦੇਖ ਕੀ ਕਰਿਆ ਹੋਇਆ।
ਹੂੰ।
ਉਹ ਕਿਸੇ ਬੰਦੇ ਨੇ ਪਾਈ ਆ ਜੀ ਵੀਡੀਓ ਕੱਟ ਕੇ।
ਹੂੰ। ਵੀਡੀਓ ਮਤਲਬ ਖਬਰਾਂ ਦਾ ਮਿਸਯੂਜ਼ ਵੀ ਬੜਾ ਕੀਤਾ ਜਾ ਰਿਹਾ।
ਹਾਂਜੀ ਹਾਂਜੀ,
ਤੇ ਕਿਹੋ ਕਿਹੋ ਜਿਹੇ ਮਰੀਜ਼ ਤੁਹਾਡੇ ਕੋਲ ਆਏ ਆ, ਕਿੰਨੇ ਕਿੰਨੇ ਪੁਰਾਣੇ ਦਰਦ ਲੈ ਕੇ ਆਏ ਆ ਤੁਹਾਡੇ?
ਬਹੁਤ ਜ਼ਿਆਦਾ ਆਉਂਦੇ ਆ ਮਰੀਜ਼ ਜੀ, ਬਹੁਤ ਜ਼ਿਆਦਾ ਆਉਂਦੇ ਆ।
ਹੂੰ
ਕਿਸੇ ਤੋਂ ਕਦੇ ਪੈਸਾ ਨਹੀਂ ਲਿਆ ਜੀ।
ਹੂੰ
ਕੋਈ ਬੰਦਾ ਕਹਿ ਦੇਵੇ ਪੈਸਾ ਲਿਆ ਕਿਸੇ ਤੋਂ, ਮੈਂ ਕੰਮ ਹੀ ਛੱਡ ਦੂੰਗਾ। ਇੱਕ ਰੁਪਈਆ ਵੀ ਕਹਿ ਦੇਵੇ ਕਿਸੇ ਤੋਂ ਮੰਗਿਆ ਹੋਵੇ ਜਾਂ ਲਿਆ ਹੋਵੇ, ਹਾਂ ਸੌ ਪੰਜਾਹ ਦੇ ਜਾਂਦੇ, ਰੱਖ ਲਈਦਾ।
ਹੂੰ
ਇਹ ਨਹੀਂ ਹੈ ਵੀ ਪੈਸਾ ਨਹੀਂ ਕਿਤੋਂ ਵੀ ਲਿਆ, ਕਦੇ ਵੀ ਨਹੀਂ ਲਿਆ। ਕੋਈ ਬੰਦਾ ਕਹਿ ਦੇਵੇ ਉੱਠ ਕੇ ਮੈਂ ਸੇਵਾ ਤਾਂ ਮੇਰੇ 'ਤੇ ਇੱਕ ਰੁਪਈਆ ਲਿਆ, ਮੈਂ ਕੰਮ ਹੀ ਛੱਡ ਦੂੰ, ਬੰਦ ਕਰ ਦੂੰ ਕੰਮ।
ਹੂੰ
ਸੰਗਤ ਇੰਨੀ ਆਉਂਦੀ ਆ, ਚਾਰੇ ਕਮਰੇ ਭਰ ਜਾਂਦੇ ਆ। ਸਾਨੂੰ ਇਹ ਫਿਕਰ ਪੈ ਜਾਂਦਾ ਵੀ ਆਪਾਂ ਕਰਾਂਗੇ ਕਿਵੇਂ। ਆ ਦੇਖੋ ਗੁੱਟ ਬੰਨ੍ਹਿਆ ਹੋਇਆ ਮੇਰਾ, ਮੈਂ ਸ- ਤੜਕੇ ਪੰਜ ਵਜੇ ਦਾ ਉੱਠਿਆ ਹੋਇਆ।
ਹੂੰ
ਜਾਂ ਠੋਲਾ ਮਾਰ ਦਿੰਦਾ ਦਰਵਾਜ਼ੇ, ਜਦੇ ਸਾਨੂੰ ਉੱਠਣਾ ਪੈਂਦਾ।
ਹੂੰ
ਮੂੰਹ ਨਹੀਂ ਧੋਂਦੇ ਅਸੀਂ, ਹੱਥ ਨਹੀਂ ਧੋਂਦੇ, ਜਦੇ ਉਹਨੂੰ ਚਿੰਬੜ ਜਾਂਦੇ ਵੀ ਇਹਦਾ ਇਲਾਜ ਕਰੀਏ, ਬਾਅਦ 'ਚ ਦੇਖੀ ਜਾਊ। ਮੂੰਹ ਫਿਰ ਧੋਣਾ ਹੀ ਨਹੀਂ ਮਿਲਦਾ ਸਾਰੀ ਦਿਹਾੜੀ ਜੀ, ਹੰਭ ਜਾਂਦੇ ਅਸੀਂ ਕਰਦੇ।
ਅੱਛਾ, ਕਹਿੰਦੇ ਆ ਕਿ ਇੱਦਾਂ ਧਰਨ ਕੱਢਣ ਵਾਲੇ ਜਿਹੜੇ ਆ ਵੈਦ ਵਗੈਰਾ ਹੁੰਦੇ ਨੇ, ਉਹ ਕਿਸੇ ਇੱਕ ਦਿਨ ਬਹਿੰਦੇ ਆ ਜਾਂ ਮੰਗਲਵਾਰ ਬਹਿ ਗਏ, ਸ਼ਨੀਵਾਰ ਬਹਿ ਗਏ, ਤੁਸੀਂ?
ਧਰਨ ਧਰਨ ਜਿੱਥੇ ਮਰਜ਼ੀ ਹੋਵੇ, ਘਰੇ ਬਿਠਾ ਦੀ ਸੌ ਬੰਦਾ, ਇੱਥੋਂ ਬੈਠਾ ਹੀ ਕੱਢ ਦੂੰ ਸੌ ਬੰਦੇ ਦੀ, ਸੌ ਬੰਦੇ ਦੀ ਇੱਥੇ ਬੈਠਾ ਕੱਢ ਦੂੰ।
ਹੂੰ ਰੋਜ਼ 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 ਹੁਣ ਕਰਦੇ ਹੋ?
ਹਾਂਜੀ, ਰੋਜ਼ ਜਹਾਜ਼ ਵਿੱਚ ਬੈਠਾ ਹੋਵੇ ਇੱਕ ਬੰਦਾ, ਸਾਰੇ ਜਹਾਜ਼ ਦੀ ਕੱਢ ਦੂੰ।
ਹੂੰ ਹੂੰ
ਸਾਰੇ ਬੱਸ ਦੀ ਵਿੱਚ ਬੈਠਾ ਹੋਵੇ ਡਰਾਈਵਰ, ਸਾਰੀ ਬੱਸ ਦੀ ਕੱਢ ਦੂੰ। ਇਹ ਮਾਲਕ ਦੀ ਕਿਰਪਾ, ਆਪਾਂ ਨਹੀਂ ਕਰ ਸਕਦੇ, ਇਹ ਮਾਲਕ ਦੀ ਦੇਣ ਆ ਜੀ।
ਹੂੰ
ਇਹ ਬਾਬੇ ਸਾਈਂ ਦਾਸ ਦੀ ਦੇਣ ਆ ਮੈਨੂੰ।
ਬੜੇ ਹੂੰ
ਉਦੋਂ ਬਾਅਦ ਬਾਲਾ ਮਰਦਾਨਾ।
ਬੜੇ ਵਦ- ਅ, ਵਾਅਦੇ ਕਰ ਰਹੇ ਹੋ, ਸ਼ਾਇਦ ਸਾਡੀ ਵੀਡੀਓ ਦੇਖ ਕੇ ਕੁਝ ਲੋਕ ਆਣਗੇ, ਕਹਿਣਗੇ ਕਿ ਅ, ਜੇਕਰ ਤੁਹਾਨੂੰ ਕ- ਕਿਸੇ ਨੇ ਚੈਲੰਜ ਕੀਤਾ ਕਿ ਤੁਸੀਂ ਸਾਡੀ ਕੱਢ ਕੇ ਦਿਖਾਓ, ਸਾਡਾ ਤਾਂ ਬਹੁਤ ਪੁਰਾਣਾ ਦਰਦ ਹੋ ਗਿਆ?
ਹਾਂਜੀ, ਜਿਹੜਾ ਮਰਜ਼ੀ ਕਹੇ ਜੀ, ਆ ਕੇ ਜਦੋਂ ਕੱਢਾਂਗੇ ਦਿਖਾਵਾਂਗੇ।
ਨਿਕਲ ਜਾਂਦਾ।
ਹਾਂ, ਜਦੇ ਦਿਖਾਵਾਂਗੇ ਜੀ, ਜਦ ਮਰਜ਼ੀ ਆ ਜਾਵੇ, ਜਿੱਥੇ ਮਰਜ਼ੀ ਹੋਵੇ, ਇੱਥੇ ਕੱਢ ਕੇ ਦਿਖਾਵਾਂਗੇ ਉਹਨੂੰ ਵੀ ਆਹ ਪਈ ਆ, ਚੱਕ ਲਾ।
ਹੂੰ ਹੂੰ ਸਰ, ਤੁਸੀਂ ਵੀ ਕਰਦੇ ਹੋ ਇਹਨਾਂ ਦੇ ਨਾਲ, ਡੈਡੀ ਨਾਲ?
ਹਾਂਜੀ।
ਮਤਲਬ ਕਦੋਂ ਤੋਂ ਕਰ ਰਹੇ ਹੋ ਤੁਸੀਂ?
ਪਤਾ ਨਹੀਂ ਜੀ ਕਦ ਜਦ ਦੇ ਜਾਣੀ ਕਿ ਨਾਲ ਹੀ ਹੈ ਜੀ ਇਹਨਾਂ ਦੇ।
ਨਾਲ ਦੀ ਨਾਲ ਤੁਹਾਨੂੰ ਵੀ ਸਿਖਾਈ ਗਏ ਹੈ ਕਿ ਮਤਲਬ ਹੁਣ ਅ, ਜਿੱਦਾਂ ਸਰ ਕਹਿ ਰਹੇ ਆ ਵੀ ਅਸੀਂ ਤਾਂ ਪੂਰਾ ਹੱਥ ਬਹਿ ਗਿਆ, ਅਸੀਂ ਤਾਂ ਚੈਲੰਜ ਵੀ ਕਰਦੇ ਹਾਂ, ਜਿਹੜਾ ਮਰਜ਼ੀ ਪੁਰਾਣਾ ਦਰਦ ਹੋਵੇ, ਪਰ ਠੀਕ ਆ।
ਹਾਂਜੀ ਹਾਂਜੀ ਹਾਂਜੀ, ਜਿੰਨਾ ਹੋਵੇ ਜੀ ਮਰਜ਼ੀ ਸਹੀ ਹੈ ਜੀ, ਜਿਹੜਾ ਮਰਜ਼ੀ ਆ ਜੀ, ਕੋਈ ਚੱਕਰ।
ਤੁਸੀਂ ਵੀ ਇਹ ਚੀਜ਼ ਤੁਸੀਂ ਕਿਹੜਾ ਕਿਹੜਾ ਅ, ਤਰੀਕੇ ਦੇ ਦਰਦ ਹਜੇ ਤੱਕ ਠੀਕ ਕਰੇ ਆ?
ਸਮਝ ਲਓ ਵੀ ਜਿਹੜਾ ਵੀ ਅੜਿਆ ਹੋਇਆ ਕੰਮ ਆ ਉਹੀ ਕੱਢਿਆ ਜੀ।
ਕੱਢੇ ਆ।
ਹਾਂਜੀ, ਇੱਥੇ ਐਂਬੂਲੈਂਸ ਦੇ ਵਿੱਚ ਬੰਦਾ ਲੈ ਕੇ ਆਏ ਹੋਸਪਿਟਲ ਦੇ ਵਿੱਚੋਂ, ਫੋਨ ਦੇ ਵਿੱਚ ਬਕਾਇਦਾ ਵੀਡੀਓ ਨੇ। ਵਿਚਾਰੇ ਦੇ ਉਹ ਥੈਲੀਆਂ ਲੱਗੀਆਂ ਹੋਈਆਂ ਬਾਥਰੂਮ ਵਾਲੀਆਂ, ਸਾਰੀਆਂ ਪੈਪਾਂ ਉੱਦਾਂ ਹੀ ਲੈ ਕੇ ਆਏ ਉਹਨੂੰ।
ਹੂੰ
ਸਹੀ ਹੋ ਗਿਆ, ਐਨ ਹੱਸ ਕੇ ਗਿਆ ਬੰਦਾ ਉਹ। ਕਿੱਥੇ ਉਹਨਾਂ ਦੇ ਢੁੰਡਰੀ ਸੀਗੀ ਉਹ, ਇਲਾਜ ਕਰੀਏ ਜਦੋਂ ਉਹਦਾ ਇਲਾਜ ਹੀ ਹੈ ਨਹੀਂ ਉੱਥੇ ਹੋਸਪਿਟਲ ਦੇ ਵਿੱਚ, ਇਲਾਜ ਹੀ ਹੈ ਨਹੀਂ।
ਕੀ ਦਿੱਕਤ ਕੀ ਸੀ ਉਹਨੂੰ? ਹੂੰ ਹੂੰ
ਹਾਰ ਕੇ ਉਹ ਵਿਚਾਰੇ ਪਤਾ ਨਹੀਂ ਛੁੱਟੀ ਕਰਾਈ, ਪਤਾ ਨਹੀਂ ਕਿਹੜੇ ਹਿਸਾਬ ਨਾਲ ਲੈ ਕੇ ਆਏ ਮਰੀਜ਼ ਨੂੰ, ਐਂਬੂਲੈਂਸ ਦੇ ਵਿੱਚ ਲੈ ਕੇ ਆਏ ਇੱਥੇ ਘਰੇ।
ਇਸ ਤੋਂ ਬਾਅਦ ਇਸ ਤੋਂ ਬਾਅਦ ਕੁਝ ਖਾਣ ਲਈ ਜਾਂ ਕੁਝ ਹੋਰ ਦਿੰਦੇ ਹੋ ਤੁਸੀਂ ਕਿ ਬਸ ਇੱਕ ਵਾਰ ਮਾਲਿਸ਼ ਕੀਤੀ ਆ ਠੀਕ?
ਨਾ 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 ਕੋਈ ਮਾ ਨਾ ਜੀ ਮਾਲਸ਼ ਕਰਦੇ ਹਾਂ, ਨਾ ਕੋਈ ਹੱਥ ਲਾਉਂਦੇ ਹਾਂ, ਕੁਛ ਨਹੀਂ ਕਰਦੇ ਜੀ।
ਮਾਲਿਸ਼ ਦੇ ਨਾਲ।
ਬਸ ਪਾਠ ਹੀ ਆ ਜਾਂ ਮੰਤਰ ਕਹਿ ਲਓ, ਟੂਣਾ ਕਹਿ ਲਓ, ਜੋ ਕੁਛ ਮਰਜ਼ੀ ਕਹਿ ਲਓ ਜੀ, ਉਹ ਆ ਜੀ ਚਾਰ ਸਕਿੰਟ ਦਾ ਵਾ ਬਸ।
ਹੂੰ ਕਿਆ ਬਾਤ ਹੈ।
ਇਹ ਹਸਪਤਾਲ 'ਚੋਂ ਫੋਨ ਆਇਆ ਸੀ ਮੈਨੂੰ ਜੀ, ਕਹਿੰਦੇ ਬਈ ਸਾਡਾ ਡੈਡੀ ਬਿਮਾਰ ਆ, ਮੈਂ ਦੱਸੋ ਕਿਵੇਂ ਕਰੀਏ।
ਹੂੰ
ਇੱਕ ਉਹਦੇ ਕੋਲ ਲੜਕੀ ਸੀ, ਇੱਕ ਬੰਦਾ ਸੀ।
ਹੂੰ
ਮੈਂ ਕਿਹਾ ਵੀ ਮੈਨੂੰ ਇਹਦੀ ਬੈਕ ਦਿਖਾ ਦਿਓ।
ਹੂੰ
ਵੀਡੀਓ ਕਾਲ 'ਤੇ ਬੈਕ ਦਿਖਾ ਦਿਓ। ਮੈਂ ਉਹਨਾਂ ਨੂੰ ਦੱਸਿਆ ਵੀ ਇੱਕਣ ਨਹੀਂ, ਐਂ ਕਰੋ। ਉਹਨਾਂ ਨੇ ਉੱਕਣੀ ਕਰਿਆ, ਪੈਂਤੀ ਪੈਸੇ ਠੀਕ ਹੋ ਗਿਆ।
ਹੂੰ
ਐਂਬੂਲੈਂਸ 'ਚ ਪਾ ਕੇ ਇੱਥੇ ਲੈ ਕੇ ਆਏ।
ਹੂੰ
ਚਲੋ ਇਹ ਮੁੰਡੇ ਤੋਂ ਕਰਾਇਆ ਮੈਂ ਉੱਥੇ ਸਾਹਮਣੇ,
ਹੂੰ
ਠੀਕ ਹੋ ਕੇ ਗਿਆ ਜੀ। ਉਹਨਾਂ ਨੂੰ ਵੀ ਪਤਾ ਨਹੀਂ ਕਿਹੜਾ ਸੀਗਾ ਜੀ, ਅਸੀਂ ਤਾਂ ਪੁੱਛਿਆ ਨਹੀਂ ਵੀ ਕਿੱਥੋਂ ਆਇਆ ਕਿੱਥੋਂ ਨਹੀਂ, ਅਸੀਂ ਨਹੀਂ ਕਦੇ ਪੁੱਛਿਆ ਹੀ ਨਹੀਂ ਜੀ।
ਕਿਹੜਾ ਕਿਹੜਾ ਹਸਪਤਾਲ? ਹੂੰ
ਅਸੀਂ ਤਾਂ ਇਲਾਜ ਕਰਦੇ, ਸਾਨੂੰ ਇਹ ਨਹੀਂ ਪਤਾ ਵੀ ਕੌਣ ਆਇਆ ਕੌਣ ਨਹੀਂ ਆਇਆ।
ਹੂੰ
ਮੈਂ ਤਾਂ ਆਪ ਪੁੱਛਦਾ ਹੁੰਦਾ ਜੀ,
ਡਾਕਟਰ ਵੀ
ਹੂੰ ਹੂੰ
ਬੀਬੀ ਕਿੱਥੋਂ ਆਏ ਹੋ? ਪੰਜਾਹ ਪੰਜਾਹ ਢੁੰਡਰੀਆਂ, ਸੱਠ ਸੱਠ ਢੁੰਡਰੀਆਂ ਚੱਕ ਦਿੰਦੇ ਜੀ।
ਡੇਲੀ ਦਾ ਕੇਸ ਆ ਜੀ।
ਡੇਲੀ ਦੇ ਕੇਸ ਆ ਜੀ, ਇੱਕ ਨਹੀਂ ਹੈਗਾ। ਆਰਾਮ ਹੋ ਕੇ ਜਾਂਦੇ ਆ ਜੀ, ਇਹ ਨਹੀਂ ਹੈਗਾ ਵੀ ਨਹੀਂ ਆਰਾਮ ਆਉਂਦਾ। ਮਾਲਕ ਕਰਦਾ, ਅਸੀਂ ਨਹੀਂ ਕਰਦੇ।
ਸਵੇਰੇ ਕਿੰਨੇ ਵਜੇ ਤੁਸੀਂ ਸ਼ੁਰੂ ਕਰਦੇ ਹੋ ਤੇ ਸ਼ਾਮ ਨੂੰ ਕਿੰਨੀ ਦੇਰ ਤੱਕ ਇਹ ਚੱਲਦਾ ਹੈ?
ਸੁੱਤੇ ਪਏ ਹੁੰਦੇ, ਦਰਵਾਜ਼ਾ ਖੜਕਾਇਆ ਨਹੀਂ ਤਾਂ ਅਸੀਂ ਉੱਠੇ ਨਹੀਂ।
ਮਤਲਬ ਚਾਰ ਪੰਜ ਵਜੇ ਸ਼ੁਰੂ ਹੋ
ਨਹੀਂ, ਪੰਜ ਕੁ ਵਜੇ ਆ ਜਾਂਦੇ ਆ, ਪੰਜ ਕੁ ਵਜੇ ਯਾਨੀ ਕਿ ਆ ਜਾ ਸ਼ੁਰੂ ਹੋ ਜਾਂਦੇ ਆ ਬਸ।
ਪੰਜ ਕੁ ਵਜੇ ਆ ਜਾਂਦੇ ਆ, ਗੱਡੀਆਂ ਖੜ੍ਹ ਜਾਂਦੀਆਂ ਜੀ ਆ ਕੇ।
ਹਾਂ,
ਰਾਤ ਨੂੰ ਦਸ ਵੀ ਵੱਜ ਜਾਂਦੇ ਆ, ਕੋਈ ਟਾਈਮ ਨਹੀਂ, ਗਿਆਰਾਂ, ਕੋਈ ਕੋਈ ਜਿਵੇਂ ਕੰਮ ਤੋਂ ਕੋਈ ਲੇਟ ਆ ਗਿਆ, ਆ ਜਾਓ, ਕੋਈ ਗੱਲ ਨਹੀਂ।
ਕੋਈ ਟਾਈਮ ਨਹੀਂ। ਹੂੰ
ਫਿਰ ਉਸ ਤੋਂ ਬਾਅਦ ਨਹਾਈ ਦਾ ਧੋਈ ਦਾ, ਫਿਰ ਜੇ ਫਿਰ ਵੀ ਆ ਜਾਂਦਾ, ਫਿਰ ਵੀ ਕੋਈ ਗੱਲ ਨਹੀਂ।
ਹਾਂ, ਕੋਈ ਵੀ ਹੋਵੇ। ਸਾਢੇ ਅੱਠ ਵਜੇ ਮੈਂ ਉੱਥੇ ਗਿਆ ਵਾਂ ਬਾੜਿਆ, ਸਾਢੇ ਅੱਠ ਵਜੇ। ਅੱਠ ਸਾਲ ਦੀ ਬਿਮਾਰ ਸੀ, ਠੀਕ ਕਰਕੇ ਆਇਆ। ਉਹਦੇ ਘਰ ਵਾਲਾ ਵੀ ਡਿੱਗਿਆ ਹੋਇਆ, ਉਹ ਵੀ ਡਿੱਗੀ ਹੋਈ।
ਹੂੰ
ਮੈਂ ਕਿਹਾ ਵੀ ਚਾਰ ਵਾਰੀ ਆਉਣਾ ਪੈਣਾ ਮੈਨੂੰ। ਉਹ ਕਹਿੰਦਾ ਚਾਹੇ ਪੰਜ ਗੇਰੀ ਆ। ਮੈਨੂੰ ਲੈ ਕੇ ਵੀ ਗਿਆ, ਛੱਡ ਕੇ ਵੀ ਆਇਆ।
ਹੂੰ
ਇੱਕ ਦਿਨ ਅਸੀਂ ਮੋਹੀ ਗਏ ਹਾਂ, ਮੋਹੀ ਵੀ ਠੀਕ ਕਰਕੇ ਆਇਆ। ਜਿਹੜਾ ਮੈਨੂੰ ਕਹੂਗਾ ਆ ਕੇ ਮੈਂ ਜਾਣਾ ਹੀ ਆ, ਪੈਸਾ ਇੱਕ ਰੁਪਈਆ ਨਹੀਂ ਲੈਂਦਾ, ਇੱਕ ਰੁਪਈਆ ਵੀ। ਕੋਈ ਬੰਦਾ ਕਹੇ ਵੀ ਮੈਂ ਇੱਕ ਰੁਪਈਆ ਲੈਂਦਾ, ਨਾ, ਕਦੇ ਵੀ ਨਹੀਂ।
ਹੂੰ
ਹਾਂ, ਚਾਹ ਪਾਣੀ ਪੀ ਲਿਆ, ਠੀਕ ਆ।
ਕਿੱਥੋਂ ਆਏ ਹੋ ਤੁਸੀਂ?
ਮੋਗੇ ਤੋਂ।
ਅ, ਤੇ ਕਿੱਦਾਂ ਸੁਣ ਕੇ ਆਏ, ਮਤਲਬ ਕਿੱਥੋਂ ਪਤਾ ਲੱਗਾ ਤੁਹਾਨੂੰ ਇਸ ਬਾਰੇ?
ਅਸੀਂ ਇੰਸਟਾ ਤੋਂ ਹੀ ਦੇਖਿਆ ਸੀ, ਮੇਰੇ ਹਸਬੈਂਡ ਨੇ ਦੇਖੀ ਸੀ ਵੀਡੀਓ ਤੇ ਉਹਦੇ ਤੋਂ ਹੀ ਦੇਖ ਕੇ ਆਏ ਸੀਗੇ।
ਹੂੰ ਤੇ ਕੀ ਠੀਕ ਕਰਵਾਉਣਾ ਆਏ ਸੀ ਤੁਸੀਂ?
ਹਾਂਜੀ, ਮੇਰੇ ਧਰਨ ਨਾ ਕਾਫੀ ਸਾਲਾਂ ਤੋਂ ਹੀ ਹੈ, ਪੰਜ ਛੇ ਸਾਲ, ਛੇ ਸੱਤ ਸਾਲ ਲੈਂਦੇ।
ਕਿੰਨੇ? ਛੇ ਸੱਤ ਸਾਲ ਤੋਂ ਠੀਕ ਨਹੀਂ ਹੋਈ, ਦਵਾਈ ਦਵਾਈ ਵੀ ਲਈ ਇਹਦੀ?
ਨਹੀਂ, ਮਤਲਬ ਕਿ ਕਈ ਵਾਰੀ ਮਾਲਿਸ਼ ਕਰਵਾ ਲੈਂਦੇ ਸੀ ਜਾਂ ਫਿਰ ਮੈਡੀਸਿਨ ਵੀ ਲੈਂਦੀ ਸੀ ਮੈਂ, ਤੇ ਕਈ ਕਈ ਵਾਰੀ ਤੇ ਮਤਲਬ ਲੁਕੇਰੀਆ ਦੀ ਪ੍ਰੋਬਲਮ ਹੋ ਜਾਂਦੀ ਹੈ ਇਹਦੇ ਕਰਕੇ, ਤੇ ਉਹ ਹੁਣ ਕਾਫੀ ਮੈਨੂੰ ਇੱਕ ਵਾਰੀ 'ਚ ਹੀ।
ਹੂੰ ਹੂੰ
ਹਾਂਜੀ, ਧਰਨ ਥੱਲੇ।
ਮਤਲਬ ਫਸਟ ਟਾਈਮ ਆਏ ਹੋ ਅੱਜ ਤੁਸੀਂ?
ਹਾਂਜੀ, ਫਸਟ ਟਾਈਮ ਆਇਆ ਸੀਗਾ।
ਫਸਟ ਟਾਈਮ 'ਚ ਹੁਣ ਕਿੱਦਾਂ?
ਹਾਂਜੀ, ਮੈਨੂੰ ਕਾਫੀ ਹਲੇ, ਹਾਂ, ਫਸਟ ਟਾਈਮ ਵੀ ਕੀਤਾ ਵੈਸੇ ਤਾਂ ਕਾਫੀ ਫਰਕ ਪੈਣ ਲੱਗ ਰਿਹਾ ਨੀਚੇ।
ਹੂੰ
ਹਾਂਜੀ, ਠੀਕ ਲੱਗ ਰਿਹਾ।
ਠੀਕ ਲੱਗ ਰਿਹਾ? ਲੱਗਦਾ ਤੁਹਾਨੂੰ ਹੁਣ ਛੇਤੀ ਠੀਕ ਹੋ ਜਾਊਗਾ?
ਹਾਂਜੀ, ਠੀਕ ਲੱਗ ਰਿਹਾ ਮੈਨੂੰ ਫਸਟ ਟਾਈਮ ਜੀ।
ਕਿਆ ਬਾਤ ਹੈ, ਮਤਲਬ ਇੰਨੀ ਡਾਕਟਰਾਂ ਦੀ ਦਵਾਈਆਂ ਖਾਣ ਤੋਂ ਬਾਅਦ ਤੇ ਤੇ ਮਾਲਿਸ਼ ਕਰਵਾਉਣ ਤੋਂ ਬਾਅਦ ਇੱਥੇ ਆਏ ਹੋ ਤੁਸੀਂ, ਫਰਕ ਪੈ ਗਿਆ ਹੈ?
ਹਾਂਜੀ, ਕਾਫੀ ਫਰਕ ਲੱਗ ਰਿਹਾ ਮੈਨੂੰ। ਨਹੀਂ ਤਾਂ ਮੈਨੂੰ ਪੇਨ ਰਹਿੰਦਾ ਇੱਥੇ ਕਿ ਜਿਵੇਂ ਹੈਵੀ ਜਿਹਾ ਹੁਣ ਲੱਗਦਾ ਨਾ ਅੱਪਰ ਸਾਈਡ ਤੇ, ਉਵੇਂ ਲੱਗਦਾ ਹੈਗਾ।
ਹੂੰ
Thank you ਅੰਕਲ ਜੀ।
ਪਹਿਲੀ ਵਾਰ 'ਚ ਹੀ ਇੰਨਾ ਪਹਿਲੀ ਵਾਰ 'ਚ ਇੰਨਾ ਫਰਕ ਪੈ ਗਿਆ, ਤੁਹਾਨੂੰ ਲੱਗ ਰਿਹਾ ਵਿਸ਼ਵਾਸ ਹੋ ਰਿਹਾ?
ਹਾਂਜੀ। ਨਹੀਂ, ਮੈਨੂੰ ਫਸਟ ਟਾਈਮ ਹੀ ਮੈਨੂੰ ਇਹ ਲੱਗ ਨਹੀਂ ਰਿਹਾ ਹੈਗਾ ਕਿ ਹਾਂ ਕਾਫੀ ਫਰਕ ਪੈ ਰਿਹਾ।
ਹੂੰ
ਹਾਂ, ਥੋੜੀ ਬਹੁਤ ਹਲਕੀ ਬਹੁਤ ਸੋਜ ਹੁੰਦੀ ਹੈ ਉਹਦੇ ਨਾਲ, ਉਹ ਲੱਗ ਰਿਹਾ ਮੈਨੂੰ, ਬਾਕੀ ਤਾਂ ਹੈ ਨਹੀਂ।
ਹੂੰ ਕੀ ਕਹਿਣਾ ਚਾਹੋਗੇ ਇੱਕ ਵਾਰ ਸਾਡੀ ਆਡੀਅੰਸ ਨੂੰ ਕਿ ਇੱਕ ਵਾਰ?
ਹਾਂਜੀ, ਜ਼ਰੂਰ, ਕੋਈ ਜਿਨ ਕਿਸੇ ਨੂੰ ਵੀ ਪ੍ਰੋਬਲਮ ਹੈਗੀ ਆ ਹੈ ਨਾ, ਰਿਲੇਟ ਸਟਮਕ ਰਿਲੇਟ ਕੋਈ ਵੀ ਪ੍ਰੋਬਲਮ ਹੈ, ਜ਼ਰੂਰ ਇੱਥੇ ਇੱਕ ਵਾਰੀ ਵਿਜ਼ਿਟ ਕਰਨ ਨਾ, ਕਾਫੀ ਫਰਕ ਪੈਂਦਾ ਹੈ।
ਹੂੰ ਤਾਂ ਆਪਾਂ ਗੱਲਾਂ ਨਾਲ ਹੀ ਆਪਾਂ ਨਹੀਂ ਦਿਖਾ ਰਹੇ ਚੀਜ਼ਾਂ ਤੁਹਾਨੂੰ, ਆਪਾਂ ਜੋ ਫੈਕਟ ਹੈ ਉਸ ਚੀਜ਼ਾਂ ਨਾਲ ਦਿਖਾ ਰਹੇ ਹਾਂ। ਤਾਂ ਵੈਦ ਸਾਹਿਬ ਕਿਸ ਤਰੀਕੇ ਦੇ ਨਾਲ ਠੀਕ ਕਰ ਰਹੇ ਨੇ ਲੋਕਾਂ ਨੂੰ, ਮਰੀਜ਼ਾਂ ਨੂੰ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ, ਕਦੋਂ ਤੋਂ ਆ ਰਹੇ ਹੋ ਤੁਸੀਂ
ਸਤਿ ਸ੍ਰੀ ਅਕਾਲ ਜੀ। ਮੈਂ ਦੂਜੀ ਵਾਰੀ ਆਇਆ ਜੀ।
ਤੇ ਦੱਸਿਆ ਤੁਹਾਨੂੰ ਕਿੰਨੇ ਇਹਦੇ ਬਾਰੇ?
ਇਹ ਮੈਨੂੰ ਕਿਸੇ ਨੇ ਦੱਸਿਆ, ਮੈਂ ਗੱਡੀ ਦਾ ਕੰਮ ਕਰਦਾ, ਉੱਥੇ ਦਾਣਾ ਮੰਡੀ ਦੇ ਵਿੱਚ ਜੈਕ ਜੁੱਕ ਲਾਉਂਦਾ ਸੀਗਾ।
ਹੂੰ
ਪੇਟ ਮੇਰਾ ਬਹੁਤ ਔਖਾ ਸੀ, ਘਰੇ ਪਿੰਡੋਂ ਵੀ ਗਲੂਕੋਸ ਲਵਾਏ, ਟੀਕੇ ਟੂਕੇ ਲਵਾਉਂਦਾ ਸੀਗਾ, ਪਰ ਆਰਾਮ ਨਹੀਂ ਸੀ ਆਉਂਦਾ। ਬੇਟਾ ਕਹਿੰਦਾ ਤੂੰ ਸਕੈਨ ਕਰਾ ਲਾ।
ਹੂੰ
ਮੈਂ ਮਨਸੂਰੀ ਸਕੈਨ ਕਰਾਉਣ ਆਇਆ, ਐਤਵਾਰ ਸੀਗਾ, ਬੰਦ ਸੀ। ਜਾਨੂੰ ਇਹ ਟੱਕਰ ਗਿਆ ਮੈਨੂੰ, ਕਹਿੰਦਾ ਤੇਰੀਆਂ ਅੱਖਾਂ ਨੂੰ ਕੀ ਹੁੰਦਾ ਜਾਂਦਾ ਵਾ, ਤੈਨੂੰ ਕੱਲ੍ਹ ਕਹਿਣਾ ਸੀ ਹਰਖ ਕਰੇਗਾ।
ਹੂੰ ਹੂੰ
ਮੈਂ ਮੈਂ ਤਾਂ ਸਕੈਨ ਕਰਾਉਂਦਾ ਤੁਰਿਆ ਫਿਰਦਾ, ਭੀੜ ਨੂੰ ਚੱਲਿਆ।
ਹੂੰ
ਇਹ ਕਹਿੰਦਾ ਜੀ ਅੱਜ ਇੱਥੇ ਤੈਨੂੰ ਲੋਡ ਕਰ ਦਈਏ ਹੁਣੇ। ਮੈਂ ਫਿਰ ਇਦੋਂ ਕੀ ਦੇਣਾ।
ਹੂੰ ਹੂੰ
ਜਦੇ ਮੈਨੂੰ ਕਹਿੰਦਾ ਪਾਣੀ ਦਾ ਗਲਾਸ ਪੀ, ਉਹ ਸਕੂਲ ਨੂੰ ਹੱਥ ਲਾ ਕੇ ਭੱਜ ਕੇ ਗੇਟ ਨੂੰ।
ਹੂੰ
ਮੈਂ ਟੀਚਰ ਮੰਨਦਾ ਸੀ ਅਜੇ ਵੀ।
ਹੂੰ
ਮੈਂ ਜੇ ਸਹੀ ਨੇ ਗਿਆ, ਉੱਥੇ ਪਾਣੀ ਪੀ ਕੇ ਆਇਆ। ਪਾਣੀ ਪੀ ਕੇ ਬਿੰਦਕ ਬਿਠਾ ਕੇ ਕਣਕੜਾ ਕੇ ਇਹਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ, ਹੱਥ ਨੂੰ ਢਿੱਡ ਬੋਲਣ ਲੱਗ ਗਿਆ, ਕੋਲ ਕੋਲ ਕਰਨ ਲੱਗ ਗਿਆ। ਰੋਟੀ ਵੀ ਰੱਜ ਕੇ ਖਾਧੀ ਕਰ।
ਕਿਆ ਬਾਤ। ਕਿੰਨੇ ਦਿਨਾਂ ਤੋਂ ਦਿੱਕਤ ਸੀਗੀ, ਕਿੰਨੇ ਸ- ਸਮੇਂ ਤੋਂ?
ਮੈਂ ਬਹੁਤ ਚਿਰ ਦਾ ਸੀਗਾ ਮੈਨੂੰ ਤਾਂ।
ਫੇਰ ਵੀ
ਉੱਕਣ ਉੱਕਣੇ ਟੀਕੇ ਲਵਾ ਲਏ, ਕਦੇ ਕੋਲ ਲਾ ਲਿਆ। ਉਦਣ ਤੋਂ ਫਿਰ ਗਰਮ ਰੋਟੀ ਬਣਾ ਕੇ ਹੱਥ ਨੂੰ ਫੇਰ ਕੀਤਾ, ਬਿਲਕੁਲ ਓਕੇ।
ਲੱਗਦਾ ਸੀ ਕਿ ਇੰਨੀ ਛੇਤੀ ਜੇਕਰ ਅ, ਹੋਵੇ ਠੀਕ ਹੋ ਜਾਊਗਾ?
ਨਹੀਂ, ਮੈਂ ਤਾਂ ਟੀਚਰ ਮੰਨਦਾ ਸੀ, ਮੈਂ ਟੀਚਰ ਮੰਨਦਾ ਸੀ ਇਹਨਾਂ ਨੂੰ।
ਹੁਣ ਮੰਨਦੇ ਹੋ?
ਨਹੀਂ, ਹੁਣ ਨਹੀਂ ਮੰਨਦੇ ਜੀ, ਹੁਣ ਤਾਂ ਸਹੀ ਮੰਨਦੇ ਹਾਂ, ਹੁਣ ਆਉਣਾ ਚਾਹੀਦਾ।
ਹੁਣ ਆਉਣਾ ਚਾਹੀਦਾ।
ਹਾਂ, ਮੈਂ ਇਸ ਲਾਗ ਪਈ ਬੱਲੋਵਾਲ ਦੇ ਜੀ।
ਕਿੱਥੋਂ ਦੀ ਹੋ ਤੁਸੀਂ? ਇੱਥੇ ਇਸੇ ਪਿੰਡ ਦੇ ਹੋ?
ਹਾਂ
ਠੀਕ ਹੈ, ਕਿਆ ਬਾਤ ਹੈ। ਤੇ ਮਰੀਜ਼ ਵੀ ਜਾ ਰਹੇ ਆ ਰਹੇ, ਕਾਫੀ ਖੁਸ਼ ਹੋ ਕੇ ਜਾ ਰਹੇ ਆ, ਦੇਖ ਰਹੇ ਹਾਂ ਆਪਾਂ ਨਾਲ ਦੀ ਨਾਲ ਅੰਕਲ ਜੀ ਠੀਕ ਕਰ ਦਿੰਦੇ ਆ।
ਹਾਂਜੀ, ਨਾਲ ਦੀ ਨਾਲ, ਹਾਂਜੀ।
ਕਿਆ ਬਾਤ ਹੈ। ਕੀ ਕਹਿਣਾ ਚਾਹੋਗੇ ਇੱਕ ਵਾਰ ਸਾਡੀ ਆਡੀਅੰਸ ਨੂੰ?
ਹਾਂ, ਮੈਂ ਕਹਿੰਦਾ ਜੀ ਵੱਧ ਤੋਂ ਵੱਧ ਪਾਉਣਾ ਚਾਹੀਦਾ ਡਾਕਟਰਾਂ ਦੇ ਟਕਾ ਨੂੰ ਢਿੱਡ ਭਰੀ ਜਾਂਦੇ।
ਆਹੋ,
ਡਾਕਟਰਾਂ ਨੂੰ ਨਹੀਂ ਪਤਾ ਲੱਗਦਾ ਹੈਗਾ, ਉਹ ਤਾਂ ਉਹਦੇ ਪ੍ਰੁੰਨ ਕੇ ਬਹਿ ਜਾਂਦੇ ਆ।
ਮੈਂ ਤਾਂ ਸੁਣਿਆ ਡਾਕਟਰ ਵੀ ਇੱਥੋਂ ਇਲਾਜ ਕਰਾਈ ਜਾਂਦੇ, ਵੱਡੇ ਵੱਡੇ ਲੋਕ ਵੀ।
ਆਉਂਦੇ ਆ ਜੀ, ਸਾਰੇ ਆਉਂਦੇ ਆ। ਅੱਜ ਮੈਂ ਦਸ ਕੁ ਵਜੇ ਆਇਆ ਸੀ, ਲੰਘਿਆ ਸੀ, ਬਹੁਤ ਦੁਨੀਆ ਆਈ ਸੀ ਇੱਥੇ।
ਹੂੰ
ਉਹ ਡਾਕਟਰ ਚੋਰੀ ਆਉਂਦੇ ਆ,
ਹਾਂਜੀ ਹਾਂਜੀ, ਉਹ ਚੋਰੀ ਆਉਂਦੇ ਆ ਜੀ।
ਹੂੰ ਡਾਕਟਰ ਚੋਰੀ ਆਉਂਦੇ ਆ। ਬਿਲਕੁਲ।
ਹਾਂਜੀ।
ਆਉਂਦੇ ਡਾਕਟਰ ਵੀ ਆ ਪਰ।
ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬੇਟਾ, ਮੇਰਾ ਨਾਮ ਕਰਮ ਸਿੰਘ ਸਿੰਘ।
ਕਦੋਂ ਤੋਂ ਆ ਰਹੇ ਹੋ ਤੁਸੀਂ ਤਾਂ ਪਹਿਲੇ?
ਮੈਂ ਇਹਨੂੰ ਕੋਲ ਆ ਰਿਹਾ ਕੋਈ ਤਕਰੀਬਨ ਚਾਰ ਕੁ ਮਹੀਨੇ ਤੋਂ, ਆਪਦੀ ਖਾਤਰ ਘੱਟ, ਲੋਕਾਂ ਨੂੰ ਵੱਧ ਲਿਆਉਣਾ।
ਹੂੰ ਸੁਣਿਆ ਅ, ਜਿਵੇਂ ਅੰਕਲ ਜੀ ਦੇਖਦੇ ਪਏ ਹਾਂ ਆਪਾਂ, ਕਾਫੀ ਹਾਲੇ ਇਸ ਵੇਲੇ ਵਾਇਰਲ ਵੀ ਹੋ ਗਏ ਆ, ਫੇਮਸ ਵੀ ਹੋ ਗਏ ਆ, ਧਰਨ ਠੀਕ ਹੋ ਜਾਂਦੀ ਆ, ਪੁਰਾਣੇ ਤੋਂ ਪੁਰਾਣਾ ਦਰਦ ਠੀਕ ਹੋ ਰਿਹਾ, ਲੱਗਦਾ ਸੀ ਤੁਹਾਨੂੰ?
ਬਿਲਕੁਲ ਸਹੀ, ਕੋਈ ਝੂਠ ਨਹੀਂ ਹੈ, ਕੋਈ ਝੂਠ ਨਹੀਂ ਹੈ, ਸੱਚ ਹੈ।
ਹੂੰ ਵੱਡੇ ਤੋਂ ਵੱਡੇ ਡਾਕਟਰ ਵੀ ਆ ਰਹੇ ਆ ਇੱਥੇ,
ਮੈਂ ਕਹਿੰਦਾ ਉਹ ਚੋਰੀਆਂ ਆਉਂਦੇ ਨੇ, ਭੇਸ ਬਦਲ ਕੇ ਆਉਂਦੇ ਆ, ਗਰੰਟੀ ਹੈ ਇਹ।
ਕੁੜਤਾ ਪਜਾਮਾ ਪਾ ਕੇ ਆਉਂਦੇ ਹੋਣੇ ਆ।
ਚਾਹੇ ਕੁਛ ਪਾ ਕੇ ਆਉਣ, ਉਹ ਆਉਂਦੇ ਜ਼ਰੂਰ ਆ, ਪਰ ਚੋਰੀਆਂ ਆਉਂਦੇ ਆ।
ਹਾਂ
ਜਿਹੜਾ ਕਾਮਰੇਡ ਕਹਿੰਦਾ ਮੈਂ ਰੱਬ ਨੂੰ ਮੰਨਦਾ ਨਹੀਂ, ਰੱਬ ਨੂੰ ਉਹ ਹੀ ਮੰਨਦਾ, ਪਰ ਚੋਰੀਆਂ ਮੱਥਾ ਟੇਕ ਕੇ ਆਉਂਦੇ ਆ ਕੇ।
ਹੂੰ
ਉਹ
ਚੋਰੀ ਕੀ ਫਾਇਦਾ?
ਚੋਰੀ ਫਾਇਦਾ ਲੋਕਾਂ ਨੂੰ ਤਾਂ ਮੈਂ ਕਾਮਰੇਡ ਹੈ, ਅੰਦਰ ਉਹਦੀ ਮੰਨਦਾ ਉਹਨੂੰ।
ਹੂੰ
ਮੇਰਾ ਆਪਦਾ ਦਾਦਾ ਸੀ, ਉਹ ਕਹਿੰਦਾ ਰੱਬ ਕੋਈ ਨਹੀਂ ਹੈ, ਪਰ ਅੰਦਰ ਤੜਕੇ ਵੇਲੇ ਰੱਬ ਰੱਬ ਕਰਦਾ ਹੁੰਦਾ। ਉਹ ਕਿਉਂ ਕਰਦਾ ਸੀ ਫਿਰ? ਉਹ ਦਿਨ ਰੱਬ ਹੈ ਨਹੀਂ, ਤੜਕੇ ਸਵੇਰੇ ਵੇਲੇ ਉਹ ਰੱਬ ਕਿੱਥੋਂ ਆ ਜਾਂਦਾ ਸੀਗਾ?
ਹੂੰ ਹੂੰ
ਇਹ ਸਭ ਪਖੰਡਬਾਜ਼ੀ ਹੈ। ਧਰਮ ਨੂੰ ਕਿਸੇ ਨਾ ਕਿਸੇ ਨੂੰ ਇਸ ਹਰ ਕੋਈ ਮੰਨਦਾ,
ਹੂੰ
ਕੋਈ ਮੁਸਲਮਾਨ ਹੈ, ਕੋਈ ਕ੍ਰਿਸਚੀਅਨ ਹੈ, ਕੋਈ ਕੁਛ ਹੈ, ਕੋਈ ਕੁਛ ਹੈ।
ਹੂੰ
ਪਰ ਮੈਂ ਤਾਂ ਇੱਕੋ ਗੱਲ ਹੂੰ, ਜੇ ਪਿਓ ਨਹੀਂ ਕੁਛ ਦਿੰਦਾ ਨਾ, ਚਾਚੇ ਨੇ ਉਹ ਕੱਖ ਨਹੀਂ ਦੇਣਾ ਤੁਹਾਨੂੰ।
ਹੂੰ
ਇੱਕ ਧਰਮ ਛੱਡ ਕੇ ਦੂਜੇ ਵਾਰ ਜਾਣਾ ਇੱਕ ਮਹਾਂਪਾਪ ਹੈ। ਜੇ ਆਪਦੇ ਪਿਓ ਨੇ ਕੁਛ ਨਹੀਂ ਦਿੱਤਾ ਨਾ, ਚਾਚੇ ਨੇ ਕੁਛ ਨਹੀਂ ਦੇਣਾ, ਜਿੱਥੇ ਮਰਜ਼ੀ ਤੁਰੇ ਫਿਰੋ।
ਬਿਲਕੁਲ ਬਿਲਕੁਲ। ਤੇ ਅ, ਕਹਿੰਦੇ ਪੁਰਾਣੇ ਤੋਂ ਪੁਰਾਣਾ ਦਰਦ, ਜਿਵੇਂ ਹੁਣ ਇੱਕ ਕੁੜੀ ਵੀ ਆਈ ਸੀ, ਕਹਿੰਦੇ ਕਿ ਬਹੁਤ ਸਮੇਂ ਤੋਂ ਧਰਨ ਪੈਂਦੀ ਸੀ, ਠੀਕ ਨਹੀਂ ਸੀਗਾ ਹੋਇਆ, ਇੱਕੋ ਵਾਰੀ ਦੇਖਿਆ ਅੰਕਲ ਜੀ ਨੇ ਅੰਗੂਠਾ ਹੀ ਲਗਾਇਆ।
ਇਹ ਤਾਂ ਬਸ ਸਾਡਾ ਇਹ ਇਹੀ
ਇਹ
ਇਹੀ ਜਾਣਦੇ ਆ ਬਿਲਕੁਲ।
ਜਾਣਦੇ ਆ, ਉਹਦੀਆਂ ਉਹੀ ਜਾਣੇ ਬਸ।
ਇਹਦੇ ਘਰ ਵਾਲੀ ਨੇ ਜ਼ਿੰਦਗੀ 'ਚ ਕੇਲਾ ਨਹੀਂ ਖਾਧਾ,
ਆ ਮੇਰੀ ਬੇਟੀ ਹੈ,
ਹਾਂ।
ਉਹ ਬੈਠੀ ਆ।
ਮੇਰੀ ਬੇਟੀ ਹੈ ਇਹ,
ਹਾਂ, ਇਹ ਬੇਟੀ ਆ, ਇਹਨੇ ਜ਼ਿੰਦਗੀ 'ਚ ਕੇਲਾ ਨਹੀਂ ਖਾਧਾ।
ਅੱਛਾ, ਹਾਂ।
ਬੱਤੀ ਸਾਲ ਹੋਏ, ਕਿੱਲਾ ਨਹੀਂ ਸਕਦਾ।
ਮੈਂ ਚੱਕ ਕੇ ਕੇਲਾ ਫੜਾਤਾ, ਅੱਜ ਤੋਂ ਬਾਅਦ ਮੈਂ ਕਿਹਾ ਕੇਲਾ ਖਾਵੇਂਗੀ, ਉਹ ਬੈਠੀ ਆ। ਪੁੱਛ ਲਓ ਉਹਨੂੰ,
ਕਿਆ ਬਾਤ ਹੈ।
ਕੇਲੇ
ਖਾਂਦੇ ਹੋ ਹੁਣ ਤੁਸੀਂ?
ਪੁੱਛ ਲਓ, ਖਾਂਦੀ ਆ, ਪੁੱਛ ਲਓ,
ਬਲ-
ਕੇਲੇ ਖਾਂਦੀ ਆ ਬੱਤੀ।
ਪੁੱਛ ਲਓ।
ਕਿਉਂ ਨਹੀਂ ਕਿਉਂ ਨਹੀਂ ਖਾਂਦੇ ਸੀ ਆਂਟੀ ਤੁਸੀਂ?
ਬਸ ਮੇਰੇ ਪੇਟ ਦਰਦ ਹੁੰਦਾ ਸੀਗਾ, ਮੈਂ ਖਾਣ ਤੋਂ ਬਾਅਦ ਉਲਟੀ ਲੱਗ ਜਾਂਦੀ ਸੀਗੀ ਤੇ ਮੈਂ ਖਾ ਹੀ ਨਹੀਂ ਸੀ ਸਕਦੀ, ਤੇ ਹੁਣ ਮੈਂ ਦੋ ਦੋ
ਹੂੰ, ਖਾਣ ਤੋਂ ਬਾਅਦ? ਹੂੰ। ਹੂੰ।
ਇਹਨਾਂ ਦੇ ਵਜਨ ਨਹੀਂ ਹੋਇਆ ਵੀ ਜਾਂ ਅੱਜ ਤੋਂ ਬਾਅਦ ਕੇਲੇ ਖਾਏਗੀ ਤੂੰ, ਕੇਲੇ ਖਾ ਰਹੀ ਹੈ।
ਵੀ ਦਿਹਾੜੀ 'ਚ ਖਾ ਜਾਂਦੀ ਹਾਂ।
ਤਾਂ ਦਰਦ ਦੇ ਨਾਲ ਨਾਲ ਅ, ਵੱਡੇ ਮਤਲਬ ਕਹਿ ਸਕਦੇ ਆ ਕਿ ਹਰ ਇੱਕ ਚੀਜ਼ ਦਾ ਇਲਾਜ ਹੈ ਤੇ ਕੇਵਲ ਦਰਦ ਦਾ ਇਲਾਜ ਨਹੀਂ ਹੈਗਾ ਇੱਥੇ।
ਮੈਂ ਨਹੀਂ, ਠੀਕ ਹੈ, ਵਧੀਆ, ਮੈਂ ਖਾ ਸਕਦੀ ਹਾਂ ਹੁਣ ਦੋ ਦੋ ਕੇਲੇ ਵੀ ਖਾ ਜਾਂਦੀ ਹਾਂ ਦਿਹਾੜੀ ਦੇ।
ਹਾਂ। ਹੁਣ ਤਾਂ ਨੀ ਦਿੱਕਤ ਆਂਦੀ?
ਨਹੀਂ, ਕੋਈ ਨਹੀਂ।
ਤੁਸੀਂ ਵੀ ਕੋਈ ਇਲਾਜ ਲੂਜ ਕਰਾਇਆ ਇਸ ਤੋਂ ਇਲਾਵਾ?
ਨਹੀਂ, ਬਸ ਕੇਲਿਆਂ ਦੇ ਹੀ।
ਕੇਲਿਆਂ ਦਾ ਹੀ ਸੀਗਾ, ਠੀਕ ਹੋ ਗਿਆ ਹੁਣ, ਹੈ ਨਾ?
ਹਾਂ, ਹਾਂਜੀ ਹਾਂਜੀ ਹਾਂ।
ਕਿਆ ਬਾਤ ਹੈ। ਸੋ ਜਿਹੜੇ ਇੱਥੇ ਮਰੀਜ਼ ਆ ਰਹੇ ਨੇ ਕਾਫੀ ਸੈਟੀਸਫਾਈਡ।
ਬੇਟਾ, ਦੁਨੀਆ ਮੰਨਦੀ ਨਹੀਂ ਹੈ, ਮੈਂ ਰੱਬ ਨੂੰ ਮੰਨਦਾ।
ਜੀ ਬਿਲਕੁਲ।
ਉਦੋਂ ਸਾਡੀ ਤਨਖਾਹ ਸਤੱਤਰ ਰੁਪਏ ਮਹੀਨਾ ਹੁੰਦਾ ਸੀ, ਜਦੋਂ ਮੈਂ ਗੱਲ ਕਰਦਾ ਉੱਨੀ ਸੌ ਚੁਰੰਜਾ ਦੀ।
ਹੂੰ। ਹੂੰ।
ਡਿਊਟੀ ਤੇ ਜਾਣਾ ਸਾਢੇ ਤਿੰਨ ਵਜੇ, ਇੱਕ ਵਾਰੀ ਪਹਿਲਾਂ ਵੀ ਲੇਟ ਗਿਆ ਪੰਦਰਾਂ ਮਿੰਟ, ਦੁਬਾਰਾ ਫਿਰ ਪੰਦਰਾਂ, ਤੀਜੀ ਵਾਰ ਫਿਰ ਪੰਦਰਾਂ ਲੇਟ। ਉਹ ਲਾਸਟ ਪਤਾ ਕਹਿੰਦਾ ਕਹਿੰਦਾ ਸਿੱਖੋ, hereafter you come late, I will put you on charge, and if you find I am coming late, you can report against me to my superiors.
ਹੂੰ। ਹੂੰ। ਹੂੰ।
ਪਤਾ ਨਹੀਂ ਰੱਬ ਦੀ ਕਿਰਪਾ ਹੋਈ, ਜਿੱਦੇ ਜਾਣਾ ਹੁੰਦਾ ਸੀ ਡਿਊਟੀ ਤੇ, ਮੇਰੇ ਮੰਜੇ ਐਂ ਖੋਲਾ ਵੱਜਦਾ ਸੀ, ਮੈਨੂੰ ਜਵਾਬ ਨਾ ਸੀ।
ਕਿਆ ਬਾਤ ਹੈ।
ਤਿੰਨ ਸਾਲ ਜੋ ਹੈ ਮੈਨੂੰ ਉਹਨੇ
ਕਿਆ ਬਾਤ।
ਲੋਕ ਕਹਿੰਦੇ ਰੱਬ ਹੈ ਨਹੀਂ, ਮੈਂ ਕਹਿੰਦਾ ਹੈਗਾ।
ਰੱਬ ਹੈਗਾ।
ਔਰ ਫਿਰ ਮੈਂ ਪੜ੍ਹਿਆ ਲਿਖਿਆ ਘੱਟ ਨਹੀਂ, ਮੈਂ ਐਮ ਏ ਇੰਗਲਿਸ਼ ਹਾਂ।
ਹੂੰ।
ਰੱਬ ਹੈ, ਸਭ ਪਾਸੇ ਹੈ। ਇੱਕ ਮੇਰਾ ਫਰੈਂਡ ਹੈ ਸਾਡੇ ਪਿੰਡ, ਮੈਂ ਉਹਦੇ ਘਰੇ ਗਿਆ, ਮੈਨੂੰ ਕਹਿੰਦਾ ਯਾਰ ਤੂੰ ਐਵੇਂ ਬਾਬਾ ਨਾਨਕ ਬਾਬਾ ਨਾਨਕ ਕਹਿੰਦਾ, ਰੱਬ ਬਾਬੇ ਨਾਨਕ ਮੇਰਾ ਕੀ ਵਿਗਾੜਦਾ?
ਹੂੰ। ਹੂੰ।
ਉਹ ਮਹਾ ਕੌਰ ਸਿੰਘ, ਜਿੰਨਾ ਤੇਰਾ ਵਿਗਾੜਦਾ ਹੀ ਤੂੰ ਹੋਰ ਵਿਗਾੜੇ ਤੇਰਾ ਕੀ?
ਸਹੀ ਗੱਲ।
ਤੇਰਾ ਸ਼ਰਾਬ ਪੀ ਕੇ ਐਕਸੀਡੈਂਟ ਹੋਇਆ, ਚੱਲ ਤੂੰ ਨਹੀਂ ਸਕਦਾ, ਸਮਾਰ ਕੇ ਬੋਲ ਤੂੰ ਨਹੀਂ ਸਕਦਾ। ਮੁੰਡਾ ਤੇਰਾ ਨੰਬਰ ਇੱਕ ਸ਼ਰਾਬੀ ਬਣ ਗਿਆ ਪਿੰਡ ਦਾ, ਐਦੂ ਹੋਰ ਤੇਰਾ ਵਿਗਾੜੂ ਕੀ ਆ, ਮੈਨੂੰ ਉਹਦਾ ਦੱਸ ਦੇ।
ਹੂੰ।
ਰੱਬ ਨੂੰ ਮੰਨਣਾ ਚਾਹੀਦਾ ਆਪਦਾ, ਕੋਈ ਧਰਮ ਹੈ ਚਾਹੇ, ਮੈਂ ਨਹੀਂ ਕਹਿੰਦਾ ਵੀ ਮੇਰੇ ਧਰਮ ਨੂੰ ਮੰਨੋ, ਜਿੱਥੇ ਤੁਹਾਡੀ ਆਸਥਾ ਬਣੀ ਉਹਨੂੰ ਮੰਨੋ, ਚਾਹੇ ਇੱਟ ਧਰ ਕੇ ਉਹਨੂੰ ਮੰਨਣ ਲੱਗ ਜਾਓ, ਉਹ ਵੀ ਤੁਹਾਨੂੰ ਵਰ ਦੇਊਗੀ।
ਹੂੰ। ਬਿਲਕੁਲ। ਕੀ ਨਾਮ ਅੰਕਲ ਤੁਹਾਡਾ?
ਗੁਰਬਚਨ ਸਿੰਘ ਜੀ।
ਕਦੋਂ ਤੋਂ ਆ ਰਹੇ ਹੋ ਇੱਥੇ?
ਅੱਜ ਪਹਿਲੀ ਵਾਰੀ ਆਇਆ ਜੀ।
ਪਹਿਲੀ ਵਾਰੀ ਆਏ ਹੋ, ਪਤਾ ਕਿੱਥੋਂ ਲੱਗਾ?
ਹਾਂਜੀ ਹਾਂ, ਆ ਫੇਸਬੁੱਕ 'ਤੇ ਦੇਖਿਆ ਸੀਗਾ ਜੀ।
ਫੇਸਬੁੱਕ ਤੇ ਦੇਖਿਆ, ਵੀਡੀਓਜ਼ ਦੇਖ ਦੇਖ ਕੇ।
ਹਾਂ ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਵਿਸ਼ਵਾਸ ਸੀਗਾ।
ਤੁਹਾਨੂੰ ਵਿਸ਼ਵਾਸ ਸੀਗਾ ਇੱਥੇ ਆ ਕੇ ਠੀਕ ਹੋਵਾਂਗੇ ਆਪਾਂ?
ਹੁਣ ਹੋਇਆ ਹੋਇਆ ਵੀ ਠੀਕ ਆ, ਮੁੰਡੇ ਨੇ ਕੀਤਾ ਹੁਣ ਕਾਫੀ ਠੀਕ ਆ। ਢੂਹੀ ਦਰਦ ਬਹੁਤ ਬਹੁਤ ਸੀਗਾ ਮੇਰੇ।
ਹੂੰ। ਹੋਏ ਹੋਇਆ ਮਤਲਬ ਕੀ ਕੀ ਹੋ ਗਿਆ ਸੀਗਾ, ਕੀ ਦਿੱਕਤ ਸੀਗੀ?
ਪਤਾ ਨਹੀਂ ਕਿਵੇਂ ਹੋਇਆ, ਇੱਕ ਇਹਨੇ ਛਬੀਲ ਲਾਈ ਹੋਈ ਸੀ, ਅਸੀਂ ਉਹ ਨੀਵਾਂ ਹੋ ਕੇ ਭਾਂਡੇ ਭੁੰਡੇ ਚੱਕਦੇ ਰਹੇ, ਮੈਨੂੰ ਲੱਗਦਾ ਢੂਹੀ ਦੀ ਕੋਈ ਨਾੜ ਨੂੜ ਚੜ੍ਹ ਗਈ ਹੋਣੀ।
ਹੂੰ। ਕਿੰਨੇ ਸਮੇਂ ਤੋਂ ਸੀ ਇਹ ਦਰਦ?
ਉਹਦੇ ਬਾਅਦ ਇਹ ਹਫ਼ਤੇ ਦਸ ਦਿਨ ਤੋਂ ਸੀਗਾ।
ਤੇ ਡਾਕਟਰ ਕੋਲ ਦਵਾਈ ਦਵਾਈ ਨਹੀਂ ਲਈ?
ਨਹੀਂ ਜੀ ਨਹੀਂ, ਦਵਾਈ ਦਵੂਈ ਨਹੀਂ ਲਈ।
ਸਿੱਧਾ ਇੱਥੇ ਆਏ ਹੋ ਪਹਿਲੇ ਦਿਨ, ਇੰਨਾ ਵਿਸ਼ਵਾਸ ਸੀਗਾ ਤੁਹਾਨੂੰ?
ਸਿੱਧੇ ਹੀ ਸਿੱਧੇ। ਹਾਂਜੀ ਹਾਂਜੀ ਹਾਂਜੀ।
<laughs>
ਹਾਂਜੀ।
ਕਿਆ ਬਾਤ ਹੈ! ਕਿੱਥੋਂ ਆਏ, ਕਿੱਥੋਂ?
ਲੁਧਿਆਣੇ ਤੋਂ ਆਏ।
ਲੁਧਿਆਣੇ ਤੋਂ ਆਏ ਹੋ।
ਹਾਂਜੀ।
ਫਰਕ ਹੋ ਗਿਆ?
ਹਾਂ, ਅੱਗੇ ਨੂੰ ਤਾਂ ਠੀਕ ਲੱਗਦਾ ਜੀ ਹੁਣ।
ਠੀਕ।
ਬ- ਬਾਕੀ ਹੁਣ ਹਾਂਜੀ, ਹੁਣ ਅੱਗੇ ਨੂੰ ਇਹ ਪੰਜ ਕੁ ਮਿੰਟ ਵੀ ਨਹੀਂ ਲੱਗੇ ਹੋਣੇ ਜੀ।
ਏਡੀ ਛੇਤੀ ਇੱਕੋ ਵਾਰੀ ਚ? ਕਿੰਨਾ ਟਾਈਮ ਲੱਗਾ ਹੋਣਾ? ਕਿਆ ਬਾਤ ਹੈ! ਦਵਾਈਆਂ ਖਾਂਦੇ ਤਾਂ ਪਤਾ ਨਹੀਂ ਕਿੰਨੇ ਕੁ ਚਿਰ ਖਾਣਾ ਸੀਗਾ।
ਨਹੀਂ, ਦਵਾਈਆਂ ਤੋਂ ਵੀ ਦਵਾਈ ਮੈਂ ਖਾਧੀ ਹੋਈ ਨਹੀਂ, ਦਵਾਈ ਮੈਂ ਘੱਟੇ ਹੀ ਖਾਂਦਾ ਵਾ।
ਪਹਿਲੀ ਬਚ ਗਏ ਤੁਸੀਂ ਦਵਾਈਆਂ ਤੋਂ।
ਹਾਂ ਹਾਂਜੀ ਹਾਂਜੀ, ਦਵਾਈਆਂ ਤੋਂ ਬਚ ਗਏ।
ਬਿਲਕੁਲ। ਕੀ ਕਹਿਣਾ ਚਾਹੋਗੇ ਇੱਕ ਵਾਰ ਸਾਡੀ ਜਨਤਾ ਨੂੰ, ਇੱਕ ਵਾਰ ਜ਼ਰੂਰ ਆਵੇ ਇੱਥੇ, ਦਵਾਈਆਂ ਤੋਂ ਬਚਣਾ ਤਾਂ?
ਹਾਂਜੀ, ਠੀਕ ਆ ਜੀ, ਮੁੰਡਾ ਜੋ ਜੋ ਕਰ ਰਿਹਾ ਠੀਕ ਆ, ਲੋਕਾਂ ਦੀ ਸੇਵਾ ਕਰ ਰਿਹਾ, ਕੋਈ ਪੈਸੇ ਨਹੀਂ ਲੈ ਰਹੇ।
ਹੂੰ ਹੂੰ
ਬਾਕੀ ਕੋਈ ਭਰਮਾਂ 'ਚ ਨਹੀਂ ਪਾਉਂਦੇ।
ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਨੂਰਪੁਰ ਬੇਟ ਤੋਂ।
ਕੀ ਦਿੱਕਤ ਕੀ ਸੀ ਤੁਹਾਨੂੰ?
ਦਿੱਕਤ ਮੇਰਾ ਫੁੱਟ ਡਰੋਪ ਆ।
ਹੂੰ ਤੇ ਦਵਾਈਆਂ ਦਵਾਈਆਂ ਕਿੰਨੇ ਸਮੇਂ ਤੋਂ ਦਿੱਕਤ ਹੈ?
ਮੈਨੂੰ ਦੋ ਤਿੰਨ ਸਾਲ ਹੋ ਗਏ।
ਹੂੰ ਦਵਾ ਡਾਕਟਰ ਤੋਂ ਦਵਾਈਆਂ?
ਇਹ ਮੈਡੀਸਨ ਬਹੁਤ ਖਾਧੀ ਹੈ ਪਰ ਫਰਕ ਨਹੀਂ ਪੈ ਰਿਹਾ।
ਹੂੰ
ਪੈਰ ਲਮਕ ਗਿਆ ਮੇਰਾ, ਨਾ ਪੈਰ ਵਿੱਚ ਮੇਰੀ ਅਪ ਡਾਊਨ ਬਿਲਕੁਲ ਖਤਮ ਹੋ ਗਿਆ, ਔਰ ਜੋ ਖਿੱਚਦਾ ਪੈਰ ਨੂੰ ਤਾਂ ਬਿਲਕੁਲ ਹੀ ਪੈ ਪੈਰ ਖਿੱਚ ਨਹੀਂ ਹੁੰਦਾ, ਆਲਮੋਸਟ ਡੈੱਡ ਆ ਪੈਰ।
ਹੂੰ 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 ਤੇ ਤੁਸੀਂ ਇਹ- ਇਸ ਜਗ੍ਹਾ ਬਾਰੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਅਸੀਂ YouTube ਤੋਂ ਦੇਖਿਆ ਜਾਂਦਾ ਜੀ।
ਹੂੰ ਤੇ ਅ, ਜਦੋਂ ਆਏ ਹੋ, ਵਿਸ਼ਵਾਸ ਸੀਗਾ ਤੁਹਾਨੂੰ ਕਿ ਠੀਕ ਹੋ ਜਾਊਗਾ?
ਹਾਂਜੀ। ਹਾਂਜੀ, ਵਿਸ਼ਵਾਸ ਤਾਂ ਮੈਨੂੰ ਹੁਣ ਵੀ, ਮੈਂ ਇੱਕ ਵਾਰੀ ਪਹਿਲਾਂ ਆਇਆ, ਇੱਕ ਅੱਜ ਆਇਆ, ਦੂਸਰੀ ਵਾਰੀ ਆਇਆ ਅੱਜ।
ਹੂੰ ਹੂੰ ਤੇ ਹੁਣ ਕਿੱਦਾਂ, ਫਰਕ ਹੈਗਾ ਕੁਛ?
ਹਾਂਜੀ। ਨਹੀਂ, ਫਿਲਹਾਲ ਤਾਂ ਨਹੀਂ ਫਰਕ ਕੋਈ, ਪਰ ਉਮੀਦ ਹੈਗੀ ਮੈਨੂੰ ਫਰਕ ਪਊਗਾ।
ਹੂੰ ਹੂੰ, ਕਾਫੀ ਪੁਰਾਣਾ ਦਰਦ ਹੈ ਇਹ।
ਹਾਂਜੀ, ਦਰਦ ਤਾਂ ਜਿਹੜਾ ਹੈਗਾ ਹੈਗਾ, ਪੈਰ ਵਰਕ ਨਹੀਂ ਕਰ ਰਿਹਾ ਬਿਲਕੁਲ ਹੀ, ਮੂਵਮੈਂਟ ਬਿਲਕੁਲ ਮੂਵਮੈਂਟ ਨਹੀਂ ਹੈ ਪੈਰ ਵਿੱਚ।
ਹੂੰ
ਅੱਡੀ ਤੱਕ ਵਜਨ ਆਉਂਦਾ, ਅੱਡੀ ਤੋਂ ਅੱਗੇ ਬਿਲਕੁਲ ਮੂਵਮੈਂਟ ਨਹੀਂ ਹੈ। ਇੰਨਾ ਕੁ ਬਸ ਬ ਖੂਨ ਦਾ ਬਲੱਡ ਚੱਲ ਬਲੱਡ ਫਲੋ ਚੱਲਦਾ ਅਤੇ ਨਸਾਂ ਵਗੈਰਾ ਦੀ ਮੂਵਮੈਂਟ ਬੰਦ ਆ।
ਹੂੰ ਤਾਂ ਲਗਾਤਾਰ ਆਪਾਂ ਇੱਥੇ ਮਰੀਜ਼ਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਕਿਸ ਤਰੀਕੇ ਦਾ ਹਜੇ ਤੱਕ ਉਹਨਾਂ ਦਾ ਐਕਸਪੀਰੀਅੰਸ ਰਿਹਾ। ਕੁਝ ਲੋਕ ਪਹਿਲੀ ਵਾਰ ਵੀ ਆਏ ਨੇ। ਤੇ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਕੀ ਨਾਮ ਹੈ ਸਰ ਤੁਹਾਡਾ?
ਲਖਵਿੰਦਰ ਸਿੰਘ ਜੀ, ਅਹਿਮਦਗੜ੍ਹ ਮੰਡੀ ਤੋਂ ਮੈਂ।
ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਪਤਾ ਲੱਗਾ ਤੁਹਾਨੂੰ ਇਸ ਜਗ੍ਹਾ ਦੇ ਬਾਰੇ?
ਮੈਡਮ ਉਹ ਦੇਖੀ ਸੀਗੀ ਜੀ ਵੀਡੀਓ, ਉਹ ਵੀਡੀਓ ਤੋਂ ਸਾਨੂੰ ਪਤਾ ਲੱਗਿਆ ਸੀ।
ਹੂੰ ਵੀਡੀਓ ਦੇਖ ਕੇ ਤੁਹਾਨੂੰ ਵਿਸ਼ਵਾਸ ਹੋ ਗਿਆ?
ਹਾਂਜੀ, ਵਿਸ਼ਵਾਸ ਹੀ ਹੈ ਮੈਡਮ, ਜਦੋਂ ਆਏ ਜੀ।
ਅ, ਤੁਹਾਨੂੰ ਲੱਗਾ ਸੀ ਕਿ ਇੱਥੇ ਆਵਾਂਗੇ ਤਾਂ ਠੀਕ ਹੋ ਜਾਵਾਂਗੇ ਅਸੀਂ?
ਹਾਂਜੀ।
ਹਾਂਜੀ ਮੈਡਮ, ਹੈਗਾ ਜੀ, ਵਿਸ਼ਵਾਸ ਹੈਗਾ ਜੀ।
ਵਿਸ਼ਵਾਸ ਹੈਗਾ।
ਹਾਂਜੀ।
ਕੀ ਦਿੱਕਤ ਕੀ ਹੋਈ ਤੁਹਾਨੂੰ?
ਦਿੱਕਤ ਮੈਡਮ ਮੇਰੇ ਤੋਂ ਆਹ ਚੀਜ਼ ਤੋਂ ਨਾ ਮੇਰੇ ਤੁਰ ਨਹੀਂ ਸੀ ਹੁੰਦਾ, ਜਮੀ ਨਹੀਂ ਤੁਰ ਹੁੰਦਾ ਹੈਗਾ ਅਤੇ ਪੇਟ ਹੀ ਫੁੱਲੀ ਜਾਂਦਾ ਮੈਡਮ, ਬਸ ਹੋਰ ਕੋਈ ਦਿੱਕਤ ਨਹੀਂ
ਹੂੰ ਹੂੰ ਹੂੰ
ਦਿਖਾਉਣਾ ਵੀ ਸੁਣਿਆ ਵੀ ਸਾਰੇ ਕਾਹਦਾ ਇਲਾਜ ਕਰਦੇ ਆ,
ਮੈਡਮ।
ਹੂੰ
ਕਈ ਦਿਖਾ ਲਈਏ ਵੀ ਖਬਰ ਉੱਥੇ ਹੀ ਫਰਕ ਪੈ ਜੇ ਜਦ ਕਹਿੰਦੇ ਨੇ।
ਹੂੰ ਤਾਂ ਤਾਂ ਪਹਿ- ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ, ਪਹਿਲੀ ਵਾਰੀ ਆਏ।
ਪਹਿਲੀ ਦਫਾ ਆਇਆ।
ਤੇ ਕੀ ਲੱਗਦਾ ਹੁਣ ਤੁਸੀਂ ਹੁਣ ਇਲਾਜ ਕਰਾਉਣਾ, ਭਰੋਸਾ ਹੈਗਾ ਤੁਹਾਨੂੰ ਪੂਰਾ ਠੀਕ ਹੋ ਜਾਊਗਾ?
ਹਾਂਜੀ, ਸਾਨੂੰ ਹਾਂਜੀ।
ਕਿਆ ਬਾਤ ਹੈ! ਤੇ ਕੀ ਕਹਿਣਾ ਚਾਹੋਗੇ ਇੱਕ ਵਾਰ ਸਾਡੀ ਜਨਤਾ ਨੂੰ ਵੀ ਇੱਕ ਵਾਰ ਇੱਥੇ ਆਣ ਜ਼ਰੂਰ?
ਹਾਂਜੀ, ਜ਼ਰੂਰ ਆਉਣ ਮੈਡਮ।
ਜੇ ਫਰਕ ਪਊਗਾ ਜੀ ਕਹਾਂਗੇ ਵੀ, ਅਸੀਂ ਤਾਂ ਕਹਾਂਗੇ ਰੱਬ ਆ ਸਾਡੇ ਲਈ।
ਬਿਲਕੁਲ, ਕਿਉਂਕਿ ਕਿਉਂਕਿ ਹਾਲੇ ਤੁਸੀਂ ਵੀ ਸ਼ਾਇਦ ਦੇਖਿਆ ਹੋਣਾ ਹੈ ਕਿ ਇੱਕੋ ਵਾਰ ਚ ਧਰਨ ਨਿਕਲੀ ਹੈ ਕਈਆਂ ਦੀ, ਹੈ ਨਾ?
ਹਾਂਜੀ।
ਹਾਂਜੀ।
ਕਾਫੀ ਠੀਕ ਮਹਿਸੂਸ ਕਰ ਰਹੇ ਨੇ। ਤੁਹਾਨੂੰ ਹੁਣ ਦੇਖ ਕੇ ਵਿਸ਼ਵਾਸ ਹੋ ਰਿਹਾ ਲੱਗਦਾ?
ਹਾਂਜੀ ਹਾਂਜੀ ਮੈਡਮ, ਪੂਰਾ ਵਿਸ਼ਵਾਸ ਹੋ ਰਿਹਾ ਜੀ।
ਪਹਿਲੀ ਵਾਰ ਆਏ ਸੀ ਨਾ ਤੁਸੀਂ?
ਹਾਂਜੀ ਮੈਡਮ।
ਕਿੱਦਾਂ ਦਾ ਰਿਹਾ ਫਿਰ?
ਮੈਡਮ ਬਹੁਤ ਵਧੀਆ ਰਿਹਾ ਜੀ।
ਫਰਕ ਪੈ ਗਿਆ?
ਫਰਕ ਬਹੁਤ ਪੈ ਗਿਆ ਜੀ।
ਇੱਕੋ ਵਾਰੀ 'ਚ?
ਹਾਂਜੀ ਮੈਡਮ। ਬਾਕੀ ਹਾਂਜੀ ਮੈਡਮ, ਬਹੁਤ ਫਰਕ ਆ ਜੀ।
ਲੱਗਦਾ ਤੁਹਾਨੂੰ ਇੱਕ ਵਾਰੀ 'ਚ ਫਰਕ ਪੈ ਸਕਦਾ?
ਸਵੇਰੇ ਤਾਂ ਜਮਾਂ ਨਹੀਂ ਸੀ, ਸਾਹ ਵੀ ਨਹੀਂ ਸੀ ਆਉਂਦਾ ਜੀ।
ਹੂੰ ਹੁਣ ਇੱਕ ਵਾਰੀ ਫਰਕ ਪੈ ਗਿਆ। ਹੁਣ ਦੁਬਾਰਾ ਆਣਾ ਇੱਕ ਵਾਰੀ ਫਿਰ?
ਹਾਂਜੀ ਮੈਮ। ਦੁਬਾਰਾ ਆਉਣ।
ਆਣਾ ਫਿਰ ਲੋੜ ਹੀ ਨਹੀਂ ਹੈਗੀ। ਕਿਆ ਬਾਤ ਹੈ! ਇੱਕ ਵਾਰ ਆ ਕੇ ਦੂਜੀ ਵਾਰ ਆਉਣ ਦੀ ਲੋੜ ਹੀ ਨਹੀਂ ਹੈਗੀ। ਕਦੇ ਡਾਕਟਰ ਮਿਲਿਆ ਇੱਦਾਂ ਦਾ ਤੁਹਾਨੂੰ?
ਮੈਡਮ ਦਵਾਈਆਂ ਬਹੁਤ ਖਾ ਚੁੱਕਿਆ ਜੀ।
ਦਵਾਈਆਂ ਬਹੁਤ ਖਾ ਲਈਆਂ ਜੀ, ਕੀ ਕਰੀਏ।
ਕਿਆ ਬਾਤ ਹੈ। ਮਤਲਬ ਅ, ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇੱਥੇ ਮਰੀਜ਼ ਵੀ ਆ ਰਹੇ ਨੇ ਸਾਰੇ ਤੇ ਫ੍ਰੀ ਦਾ ਇਲਾਜ ਕਰਾ ਕੇ ਜਾ ਰਹੇ ਨੇ। ਹਰ ਇੱਕ ਤਰ੍ਹਾਂ ਦੀ ਦਿੱਕਤ, ਹਰ ਤਰ੍ਹਾਂ ਦੀ ਪਰੇਸ਼ਾਨੀ, ਹਰ ਇੱਕ ਤਰ੍ਹਾਂ ਦੀ ਦਿੱਕਤ ਨੂੰ ਠੀਕ ਕੀਤਾ ਜਾ ਰਿਹਾ ਇੱਥੇ। ਜਿਹੜੇ ਪਹਿਲੀ ਵਾਰ ਆਏ ਨੇ, ਉਹਨਾਂ ਦਾ ਵੀ ਬਹੁਤ ਪੋਜ਼ੀਟਿਵ ਰਿਸਪੌਂਸ ਹੈ ਤੇ ਕਹਿੰਦੇ ਦੂਜੀ ਵਾਰ ਆਉਣ ਦੀ ਲੋੜ ਵੀ ਨਹੀਂ ਹੈਗੀ। ਜੇ ਹਜੇ ਤੱਕ ਤੁਸੀਂ ਨਹੀਂ ਆਏ ਤਾਂ ਇੱਕ ਵਾਰ ਜ਼ਰੂਰ ਆਓ ਤੇ ਇੱਕ ਵਾਰ ਤੁਹਾਨੂੰ ਐਡਰੈਸ ਦੱਸਾਂਗੇ, ਖੁਦ ਹੀ ਦੱਸਣਗੇ। ਇੱਕ ਵਾਰ ਐਡਰੈਸ ਦੱਸ ਦਿਓ ਸਰ ਆਪਣਾ।
ਆਪਣਾ ਜੀ ਲੁਧਿਆਣੇ ਤੋਂ ਦਸ ਕੁ ਕਿਲੋਮੀਟਰ ਪੈ ਜਾਂਦਾ ਜੀ ਜੋਧਾਂ ਪਿੰਡ, ਪੱਖੋਵਾਲ ਰੋਡ ਆ, ਜੋਧਾਂ ਪਿੰਡ ਆ, ਰਵਿਦਾਸ ਮਹਾਰਾਜ ਦੀ ਧਰਮਸ਼ਾਲਾ ਦੇ ਨਾਲ ਆਪਣਾ ਘਰ ਆ, ਸੇਵਾ ਸਿੰਘ ਚਾਟ ਵਾਲੇ ਨਾਮ।
ਹੂੰ। ਕਿਆ ਬਾਤ ਹੈ। ਲੋਕੇਸ਼ਨ ਤੁਹਾਨੂੰ ਦੱਸਤੀ ਹੈ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਨੰਬਰ ਉਹ ਨੰਬਰ ਲਿਖਾ ਦਿਓ।
ਨੰਬਰ ਵੀ ਤੁਹਾਨੂੰ ਸਕਰੀਨ ਤੇ ਦਿਖਾਵਾਂਗੇ, ਤਾਂ ਜ਼ਰੂਰ ਵਿਜ਼ਿਟ ਕਰੋ ਤੇ ਕਿੱਦਾਂ ਦਾ ਲੱਗਦਾ ਇੱਕ ਵਾਰ ਸਾਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।